ਅੱਜ ਨਾ ਅਸੀਂ ਤੁਹਾਨੂੰ ਜਰਮਨੀ ਦੇ ਖੇਤ ਦਿਖਾਉਣ ਦੇ ਲਈ ਲੈ ਕੇ ਆਏ ਆਂ ਕਿ ਇੱਥੋਂ ਦੀ ਖੇਤੀਬਾੜੀ, ਪਿੰਡਾਂ ਦਾ ਮਾਹੌਲ, ਲੋਕ ਕਿਵੇਂ ਰਹਿੰਦੇ ਆ, ਕਿਹੋ ਜਿਹਾ ਰੰਗ ਢੰਗ ਹੈਗਾ ਤੇ ਕਿਹੜੀਆਂ-ਕਿਹੜੀਆਂ ਫਸਲਾਂ ਹੁੰਦੀਆਂ, ਤੇ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਇਸ ਵਲੌਗ ਦੇ ਰਾਹੀਂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਚੱਲੇ ਆਂ ਜੀ ਇੱਕ ਫਾਰਮ ਹਾਊਸ ਤੇ। ਇੱਥੇ ਜਿਵੇਂ ਅਸੀਂ ਕੈਨੇਡਾ 'ਚ, ਸਰੀ BC 'ਚ ਜਾਂ ਹੋਰ ਨੇੜੇ ਤੇੜੇ ਫਾਰਮ ਹਾਊਸ ਦੇਖੇ ਸੀ ਨਾ, ਕੈਲਗਰੀ 'ਚ ਵੀ ਦੇਖਿਆ ਸੀਗਾ। ਇਸ ਤਰ੍ਹਾਂ ਬੱਚਿਆਂ ਲਈ ਬਣੇ ਹੁੰਦੇ ਆ ਖਾਸ ਕਰਕੇ, ਤਾਂ ਕਰਕੇ ਵੀ ਅਸੀਂ ਆ ਗਏ। ਤੇ ਨਾਲ ਨਾਲ ਇੱਥੇ ਖੇਤੀ ਵੀ ਹੁੰਦੀ ਹੈ। ਤੇ ਹਾਂ, ਮੈਂ ਜੇ ਤੁਹਾਨੂੰ ਦਿਖਾਵਾਂ, ਇੱਥੇ ਸਟ੍ਰਾਬੇਰੀ ਹੈ ਤੇ ਹੋਰ ਫਸਲਾਂ, ਸੇਬ ਲੱਗੇ ਹੋਏ ਆ ਹੋਰ। ਤੇ ਬਾਕੀ ਆਪਾਂ ਨੂੰ ਸ਼ਾਇਦ ਇੱਥੇ ਪੁਰਾਣਾ ਇਹਨਾਂ ਦਾ ਕਲਚਰ ਕੁਝ ਹੋਰ ਦੇਖਣ ਨੂੰ ਮਿਲ ਜੂ, ਟਰੈਕਟਰ ਵਗੈਰਾ ਹੋਰ ਉਹ ਸਾਰੀਆਂ ਚੀਜ਼ਾਂ, ਹਨਾ। ਤੇ ਕੈਨੇਡਾ 'ਚ ਤਾਂ ਸਾਂਭ ਕੇ ਰੱਖਿਆ ਹੋਇਆ ਸੀਗਾ। ਇਹ ਅਸੀਂ ਇੱਕ ਫਾਰਮ ਲੱਭਿਆ ਸੀਗਾ। ਆਹ ਦੇਖੋ, ਸੇਬਾਂ ਦਾ ਬੂਟਾ ਹੈਗਾ। ਤੇ ਇਹ ਅਸਲ 'ਚ ਹੁੰਦਾ ਮਾਹੌਲ ਬਾਹਰਲੇ ਦੇਸ਼ਾਂ 'ਚ ਬਣਿਆ ਹੁੰਦਾ ਹੈਗਾ। ਤੇ ਮਤਲਬ ਖੁਦ ਹੀ ਤੁਸੀਂ ਤੋੜੋ ਤੇ ਪੈਸੇ ਦਿਓ, ਲੈ ਜਾਓ। ਆਪਣੇ ਪੰਜਾਬੀਆਂ ਦਾ ਵੀ ਕੰਮ ਖੋਲ੍ਹਿਆ ਹੋਇਆ ਸੀ ਅਸੀਂ ਕੈਨੇਡਾ 'ਚ, ਜਿਹੜਾ ਤੁਹਾਨੂੰ ਦੱਸ ਰਿਹਾ ਮੈਂ, ਜ਼ਿਕਰ ਕਰ ਰਿਹਾ, ਉਹ ਦੇਖ ਕੇ ਆਏ ਸੀਗੇ। ਖੁਸ਼ੀ ਰਣਜਿੰਦਰ ਨੂੰ ਲੈ ਕੇ ਅੰਦਰ ਚਲੇ ਗਏ ਤੇ ਅੰਦਰ ਚੱਲਦੇ ਆਪਾਂ। ਇਹ ਇਹੋ ਜਿਹਾ ਕੁਛ ਇਹਦਾ ਗੇਟ ਆ, ਫਿਰ ਤੁਹਾਨੂੰ ਸਾਰਾ ਦੱਸਦੇ ਆਂ ਜੀ। ਤੇ ਇਹਦਾ ਨਾਮ ਹੈਗਾ ਜਿੱਥੇ ਅਸੀਂ ਆਏ ਆਂ, ਆਹਾ, Willkommen in Bärenland। Willkommen ਹੁੰਦਾ welcome, welcome ਹੈ ਜੀ ਬੀਰਨਲੈਂਡ ਦੇ ਵਿੱਚ। ਇਹਦੀ ਟਿਕਟ ਲੈਣੀ ਪੈਣੀ ਹੈ ਸ਼ਾਇਦ, ਕਿਉਂਕਿ ਟਿਕਟ ਹੁੰਦੀ ਹੈ ਇਹੋ ਜਿਹੇ ਕੰਮ ਦੀ। ਤੇ ਟਿਕਟ ਲੈ ਕੇ ਫਿਰ ਅੰਦਰ ਜਾਵਾਂਗੇ ਆਪਾਂ। ਇਧਰਲੇ ਪਾਸੇ ਰੈਸਟੋਰੈਂਟ ਖਾਣ ਪੀਣ ਨੂੰ ਹੋਰ ਬਣਾਇਆ। ਸੋ ਟਿਕਟ ਹੈਗੀ ਹੈ ਜੀ ਇਹਦੀ ਕੋਈ 2 ਯੂਰੋ ਦੀ, ਮਤਲਬ 4 ਯੂਰੋ ਸਾਡੇ ਦੋਵਾਂ ਦੇ, ਇੰਡੀਆ ਦਾ 500 ਰੁਪਏ ਰੱਖ ਲਓ ਤੇ ਇੰਨਾ ਕੁ। ਤੇ ਬਾਕੀ ਮੈਂ ਤੁਹਾਨੂੰ ਅੱਜ ਦਾ ਪਲਾਨ ਦੱਸਦਾ। ਤੇ ਅੱਜ ਇੱਥੇ ਸਾਡੇ ਇੱਕ ਮਿੱਤਰ ਨੇ ਆਉਣਾ, ਮੇਰਾ ਫਰੈਂਡ ਹੈਗਾ ਰਿੱਕੀ ਬਾਈ, ਤੋਂ ਇੱਥੇ ਹੀ ਜਰਮਨੀ ਦੇ ਸ਼ਹਿਰ ਨਿਊਨਬਰਗ 'ਚ ਰਹਿੰਦੇ ਆ। ਅਸੀਂ ਜਰਮਨੀ 'ਚ ਨਿਊਨਬਰਗ ਦੇ ਨੇੜੇ ਜੇ ਹੁਣ, ਤੇ ਉਹਨਾਂ ਨੇ ਆਉਣਾ ਤੇ ਉਹ ਆ ਕੇ ਆਪਾਂ ਨੂੰ ਸਾਰਾ ਪਿੰਡ, ਖੇਤ, ਆਲਾ ਦੁਆਲਾ ਉਹ ਘੁਮਾਉਣਗੇ, ਤੇ ਉਹ ਕਿਉਂਕਿ ਉਹਨਾਂ ਦਾ ਇਲਾਕਾ ਹੈ, ਉਹ ਵਧੀਆ ਤਰੀਕੇ ਨਾਲ ਜਾਣਦੇ ਆ। ਮੈਂ ਸਪੈਸ਼ਲੀ ਉਹਨਾਂ ਨੂੰ ਕਿਹਾ ਸੀ ਵੀ ਜਰਮਨੀ ਦੇ ਪਿੰਡ ਪੁੰਡ ਤੁਸੀਂ ਦਿਖਾਇਓ। ਸੋ ਓਨਾ ਟਾਈਮ ਅਸੀਂ ਤੁਹਾਨੂੰ ਆਹ ਫਾਰਮ ਵਗੈਰਾ ਸਾਰਾ ਘੁਮਾਉਂਦੇ ਫਿਰਾਉਂਦੇ ਆ ਕਿ ਕਿਹੋ ਜਿਹਾ ਗਾ। ਮੋਟਾ ਜਿਹਾ ਜੇ ਤੁਹਾਨੂੰ ਪਹਿਲਾਂ ਦੱਸਾਂ ਤੇ ਇਹ ਬਣਿਆ ਹੋਇਆ ਹੈ ਸਿਰਫ ਬੱਚਿਆਂ ਵਾਸਤੇ, ਤੇ ਬੱਚੇ ਇੱਥੇ ਆਉਂਦੇ ਆ ਤੇ ਨਾਲ ਪੇਰੈਂਟਸ ਫੰਕਸ਼ਨ ਕਰਦੇ ਆ, ਬੈਠਦੇ ਆ ਤੇ ਬੀਰਾਂ ਬੂਰਾਂ ਪੀ ਰਿਹਾ ਹੈ, ਕਿਉਂਕਿ ਸਨੀ ਡੇ, ਅੱਜ ਗਰਮੀ ਦਾ ਦਿਨ ਹੈ। ਇੱਥੇ ਆ ਬੈਠਣ ਨੂੰ ਮਤਲਬ ਬਣਾਇਆ ਇਹਨਾਂ ਨੇ ਉਵੇਂ ਆ ਪਰਾਲੀ ਦਾ, ਆਪਣੇ ਪਰਾਲੀ ਰੁਲਦੀ ਫਿਰਦੀ ਹੁੰਦੀ ਹੈ ਇੱਥੇ, ਇਹਨੂੰ ਹੀ ਇਹਨਾਂ ਨੇ ਪੈਸੇ ਕਮਾਈ ਜਾਂਦੇ ਤੇ ਸੋਫੇ ਬਣਾਤੇ ਪਰਾਲੀ ਦੇ ਬਿਠਾ ਕੇ ਤੇ ਬੈਠਣ ਨੂੰ ਬਣਾਤਾ। ਤੇ ਇਹਨਾਂ ਕੋਲੇ ਹੋਰ ਤਾਂ ਅੰਗਰੇਜ਼ਾਂ ਕੋਲੇ ਕੁਝ ਹੁੰਦਾ ਨਹੀਂ, ਬਸ ਇਹੋ ਜਿਹਾ ਕੁਝ ਬਣਾ ਦਿੰਦੇ ਆ। ਸੋ ਅਸੀਂ ਵੀ ਰਣਜਿੰਦਰ ਨੂੰ ਲੈ ਕੇ ਆਏ ਹੋਏ ਸੀਗੇ ਇੱਥੇ, ਤੇ ਵੀ ਰਣਜਿੰਦ ਨਾਲ ਟਾਈਮ ਸਪੈਂਡ ਹੋ ਜਾਊਗਾ, ਖੇਡ ਖੂਡ ਲੂ ਥੋੜ੍ਹਾ ਜਿਹਾ ਹਨਾ, ਥੋੜ੍ਹਾ ਜਿਹਾ ਤੁਰ ਫਿਰ ਲਾਂਗੇ, ਦੇਖ ਲਾਂਗੇ, ਕਿਉਂਕਿ ਹੁਣ ਅਸੀਂ ਇਹੋ ਜਿਹੀਆਂ, ਹਾਂਜੀ।
ਮੈਂ ਕਿਹਾ ਰਣਜਿੰਦਰ ਨੂੰ ਵੈਸੇ ਵੀ ਇਹੋ ਜਿਹਾ ਕੁਝ ਪਸੰਦ ਹੈ।
ਹਾਂਜੀ, ਹੁਣ ਅਸੀਂ
ਇੱਕ ਵੀ ਚੀਕ ਨਹੀਂ ਮਾਰੀ ਜਦੋਂ ਦੇ ਆਪਾਂ ਇੱਥੇ।
ਹੁਣ ਅਸੀਂ ਇਹੋ ਜਿਹੀਆਂ ਜਗ੍ਹਾਵਾਂ ਥੋੜ੍ਹੀਆਂ ਚੂਜ਼ ਕਰਦੇ ਆਂ ਵੀ ਕਿ ਜਿੱਥੇ ਜਵਾਕ ਦਾ
ਦੇਖਣ ਵਾਲਿਆਂ ਦੇ ਵੀ, ਸਾਰਿਆਂ ਦੇ ਬੱਚੇ ਹੈਗੇ ਆ ਨਾ, ਨਾਲੇ ਦੇਖਣ ਵਾਲੇ ਨੂੰ ਵੀ ਮੌਕਾ ਮਿਲ ਜਾਂਦਾ ਵੀ ਇਹੋ ਜਿਹੀ ਜਗ੍ਹਾ ਹੈਗੀ ਆ, ਆਪਦੇ ਬੱਚਿਆਂ ਨੂੰ ਲਿਜਾਇਆ ਜਾ ਸਕਦਾ।
ਆਪਾਂ ਕੁਛ ਕੈਨੇਡਾ 'ਚ ਕੀ ਦੇਖਿਆ ਸੀਗਾ, ਉਹ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਉਹ ਜਿਹੜੀਆਂ ਸਬਜ਼ੀਆਂ ਤੋੜ ਕੇ ਲੈ ਜਾਂਦੇ ਸੀ?
Hand picking.
Hand picking. ਇੱਥੇ ਵੀ ਆ ਹੈਂਡ ਪਿਕਿੰਗ ਵਾਲੀ ਦੁਕਾਨ।
ਜਗ੍ਹਾ ਆਪਾਂ ਕਿੱਥੇ, ਅਲਬਰਟਾ ਚ ਸੀਗੇ, ਕਿੱਥੇ ਸੀ?
ਅਲਬਰਟਾ 'ਚ, ਹਾਂਜੀ।
ਅਲਬਰਟਾ ਚ, ਹਾਂ, ਉੱਥੇ ਸੀ।
ਚਲੋ ਆਜੋ ਅੱਗੇ ਦੇਖਦੇ ਹਾਂ। ਤੇ ਬੇਸਿਕਲੀ ਕਨਸੈਪਟ ਇੱਕੋ ਜਿਹੇ ਹੁੰਦੇ ਆ ਸਾਰੇ ਫੋਰਨ ਕੰਟਰੀ 'ਚ ਹਨਾ। ਤੇ ਆਹ ਦੇਖੋ, ਇੱਥੇ ਆ ਸਮਾਨ ਸਮੂਨ ਵਿਕਦਾ ਹੈਗਾ ਤੇ ਮਿੱਟੀ ਮੁੱਟੀ ਮਿਲ ਰਹੀ ਹੈ, ਮਿੱਟੀ 'ਚ ਖੇਡ ਰਹੇ ਆ ਨਿਆਣੇ ਤੇ ਪਾਣੀ ਪੂਣੀ 'ਚ ਖੇਡ ਰਹੇ ਆ। ਗੋਰਿਆਂ ਦੇ ਘਰਾਂ ਘੁਰਾਂ 'ਚ ਤੁਹਾਨੂੰ ਪਤਾ ਹੁੰਦਾ ਨਹੀਂ, ਗੰਦ ਪਾਉਣ ਨਹੀਂ ਦਿੰਦੇ ਇਹ, ਤੇ ਇਸ ਤਰੀਕੇ ਦਾ ਕਰਕੇ ਹੁੰਦਾ ਹੈਗਾ। ਇਹੋ ਜਿਹੇ ਨਾ ਫਿਰ ਪਾਰਕ ਜਿਹੇ ਬਣੇ ਹੁੰਦੇ ਆ ਫਨ ਕਰਨ ਨੂੰ ਇਹਨਾਂ ਨੂੰ। ਪਿੰਡਾਂ ਆਪਣੇ ਤਾਂ ਰੇਤੇ ਦੀਆਂ ਟਰਾਲੀਆਂ 'ਚ ਮਿੱਟੀ 'ਚ ਲਿਟਦੇ ਫਿਰਦੇ ਰਹਿੰਦੇ ਨਿਆਣੇ। ਸੋ ਪਹਿਲਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਥੋੜ੍ਹਾ ਜਿਹਾ, ਫਿਰ ਬਾਹਰ ਖੇਤਾਂ 'ਚ ਲੈ ਕੇ ਚੱਲਦੇ ਆ ਬਾਹਰਲੇ ਪਾਸੇ ਨਾ, ਫਿਰ ਘੁਮਾ ਕੇ ਲਿਆਉਂਦੇ ਆ। ਬਿਲਕੁਲ ਹੀ ਸੇਮ ਕਨਸੈਪਟ ਹੈ ਯਾਰ, ਬਿਲਕੁਲ ਹੀ ਸੇਮ ਆ। ਉਹਨਾਂ ਨੇ ਵੀ ਬੱਕਰੀਆਂ ਬੁੱਕਰੀਆਂ ਰੱਖੀਆਂ ਹੋਈਆਂ ਸੀ ਉੱਥੇ, ਇਹਨਾਂ ਨੇ ਵੀ ਰੱਖੀਆਂ ਹੋਈਆਂ। ਖੁਸ਼ੀ, ਮੈਂ ਕਿਹਾ ਬਿਲਕੁਲ ਹੀ ਸੇਮ ਕਨਸੈਪਟ ਹੈ ਨਾ। ਕੈਨੇਡਾ 'ਚ ਨਹੀਂ ਉਹ ਜੋ ਬੱਕਰੀਆਂ ਬੁੱਕਰੀਆਂ ਉਹਨਾਂ ਨੇ ਵੀ ਰੱਖੀਆਂ ਹੋਈਆਂ ਸੀ।
ਜਿਵੇਂ ਮਤਲਬ ਆਪਣੇ ਤਾਂ ਪੰਜਾਬ 'ਚ ਪਿੰਡਾਂ 'ਚ ਹਰੇਕ ਚੀਜ਼ ਬੱਚਿਆਂ ਨੂੰ ਮਿਲ ਜਾਂਦੀ ਹੈ ਨਾ, ਇਹਨਾਂ ਲਈ ਇੱਥੇ ਸਪੈਸ਼ਲ ਬਣਾਈਆਂ ਹੋਈਆਂ ਨੇ ਚੀਜ਼ਾਂ ਵੀ ਬੱਕਰੀਆਂ ਨਾਲ ਦੇਖ ਸਕਣ ਨਾ, ਫੀਲ ਕਰ ਸਕਣ, ਉਹਨਾਂ ਨੂੰ ਟੱਚ ਕਰ ਸਕਣ।
ਆਪਣੇ ਤਾਂ
ਇਹ ਵੀ ਚੀਜ਼ ਆ, ਮਤਲਬ ਇੱਥੇ ਬਰਥਡੇ ਪਾਰਟੀਆਂ ਵੀ ਚੱਲ ਰਹੀਆਂ ਨੇ ਉੱਧਰ।
ਅੱਛਾ, ਬਰਥਡੇ ਪਾਰਟੀ ਸੀ।
ਆਪਣੇ ਵਰਗੇ ਭੱਜਦੇ ਨੇ ਰੈਸਟੋਰੈਂਟਾਂ ਨੂੰ ਵੀ ਵੱਡੇ ਵੱਡੇ ਪੈਲਸਾਂ 'ਚ ਕਰੀਏ ਹਨਾ, ਇਹ ਇੱਧਰ ਕਰਦੇ ਆ, ਨਾਲ ਜੁੜੇ ਹੋਏ ਨੇ।
ਇਹ ਇਹਨਾਂ ਤੇ ਦੂਜਾ ਇਹਨਾਂ ਨੂੰ ਆਪਣੇ ਤਾਂ ਮੱਝਾਂ ਮੁੱਝਾਂ ਵਾੜਿਆਂ 'ਚ ਖੁੱਲੀਆਂ ਹੁੰਦੀਆਂ ਘਰੇ, ਬਸ ਇਹਨਾਂ ਨੂੰ ਇਹੋ ਜਿਹਾ ਮਾਹੌਲ ਮਸਾਂ ਮਿਲਦਾ।
ਇਹਨਾਂ ਨੂੰ ਦੇਖ ਕੇ, ਆਹ ਦੇਖੋ ਇੱਥੇ ਪਿੱਛੇ ਜਿਵੇਂ ਚੁਬੱਚੇ 'ਚ ਪਾਣੀ ਨਹੀਂ ਫਿਰਦਾ ਹੁੰਦਾ ਆਪਣੇ ਖੇਤ, ਉਹਨਾਂ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦੇ ਨੇ। ਆਪਣੇ ਵਰਗੇ ਜੰਮੇ ਉਹਨਾਂ ਚੀਜ਼ਾਂ 'ਚ ਨੇ।
ਰਣਜਿੰਦ ਓਏ, ਖੁਸ਼ ਹੋ ਤੁਸੀਂ ਪੁੱਤ?
ਹੁਣ ਸਾਨੂੰ ਕੋਈ ਭੁੱਖ ਨਹੀਂ ਪਾਪਾ।
ਇੱਧਰ ਵੀ ਬੱਕਰੀਆਂ ਹੀ ਆ। ਮੈਂ ਨਾ ਗੂਗਲ ਤੇ ਲੱਭਿਆ ਸੀਗਾ ਇਹ, ਜਦੋਂ ਗੂਗਲ ਤੇ ਲੱਭਿਆ ਫਾਰਮ, ਮੈਂ ਕਿਹਾ ਦੇਖ ਕੇ ਆਈਏ, ਨਾਲੇ ਤੁਹਾਨੂੰ ਦਿਖਾਈਏ ਥੋੜ੍ਹਾ ਜਿਹਾ ਵੀ ਕਿਹੋ ਜਿਹਾ ਬਾਹਰ ਦੀ ਲਾਈਫ ਆ ਨਾ, ਇਹੋ ਜਿਹੀ ਲਾਈਫ ਹੈ। ਤੇ ਇਹ ਜਵਾਕਾਂ ਨੂੰ ਜੀ ਐਂ ਦਿਖਾਉਣ ਲੈ ਕੇ ਆਉਂਦੇ ਆ ਸਾਰਾ ਮਾਹੌਲ। ਆਹ ਦੇਖੋ, ਆਹ ਜੀਪਾਂ ਜੂਪਾਂ ਸਾਰੀਆਂ ਅੰਦਰ ਮਿਲਦੀਆਂ ਇਹਨਾਂ ਨੂੰ ਕਿਰਾਏ ਤੇ, ਜਿੰਨੀਆਂ ਮਤਲਬ ਤੋਰੀ ਫਿਰਦੇ ਨਾ। ਪਿਕਨਿਕ ਸਪੌਟ ਕਹਿ ਸਕਦੇ ਆ ਅਸਲ 'ਚ। ਆਹ ਅੰਦਰ ਮੈਨੂੰ ਲੱਗਦਾ ਮੁਰਗੇ ਮਰਗੇ ਰੱਖੇ ਹੋਏ ਆ ਇਹਨਾਂ ਨੇ, ਅੰਦਰ ਵੀ ਜਾ ਸਕਦੇ ਆ ਆਪਾਂ।
ਉਹ ਦੇਖੋ ਜਵਾਕ ਕੁੱਕੜੀਆਂ ਨਾਲ ਖੇਡੀ ਜਾਂਦੇ, ਕੁੱਕੜੀਆਂ ਨਾਲ ਖੇਡੀ ਜਾਂਦੇ ਜਵਾਕ। ਮੁਰਗੇ ਸਾਡੇ ਵਾਲੇ, ਹਾਂਜੀ। ਇਹਨਾਂ ਨੂੰ ਤਾਂ ਯਾਰ ਮਸਾਂ ਮਿਲਦਾ ਹੋਊ ਨਾ ਖੇਡਣ ਨੂੰ, ਦੇਖਣ ਨੂੰ। ਮੁਰਗੇ ਆ।
ਅੱਛਾ, ਉਹਨਾਂ ਨੂੰ ਉਹ ਪਾ ਰਹੇ ਨੇ ਮੁਰਗੇ।
ਚੋਗਾ ਪਾ ਰਹੇ ਨੇ ਮੁਰਗਿਆਂ ਨੂੰ, ਹਾਂਜੀ। ਇੰਨਾ ਕੁ ਏਰੀਆ ਬਣਿਆ ਹੋਇਆ ਹੈਗਾ ਇਹ, ਉਹ ਤੱਕ ਬੈਠਣ ਨੂੰ, ਪਰ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ।
ਉਧਰ ਦੇਖੋ, ਜਿਵੇਂ ਆਪਣੇ ਉਹ ਪਰਾਲੀ ਦਾ ਫੂਸ ਜਿਹਾ ਹੁੰਦਾ, ਉਹ ਰੱਖ ਰੱਖਿਆ।
ਹਾਂਜੀ, ਉਹ ਅੱਗੇ ਰੋੜੀ ਕੁੱਟਾ ਆ, ਗਾਂ ਖੜਾ ਰੱਖੀ ਹੈ। ਖੁਸ਼ੀ, ਵੈਸੇ ਇਹੋ ਜਿਹੇ ਕਨਸੈਪਟ ਯਾਰ ਇੰਡੀਆ 'ਚ ਵੀ ਚਲਾਏ ਜਾ ਸਕਦੇ ਆ, ਹਨਾ, ਐ ਰੱਖ ਕੇ, ਪਰ ਇੰਡੀਆ 'ਚ ਤਾਂ ਆਪਣੇ ਘਰਾਂ 'ਚ ਹੀ ਬਥੇਰੀਆਂ।
ਆਪਣੇ ਤਾਂ ਘਰੇ ਬੰਦਾ ਪ੍ਰੈਕਟੀਕਲ ਕੰਮ ਕਰੇ।
ਸੰਨੀ ਰਲਾ ਲਓ, ਜੋ ਮਰਜ਼ੀ ਕਰ ਲਓ, ਹੈ ਕਿ ਨਹੀਂ? ਸੋ ਉਹ ਉਧਰ ਅੱਗੇ ਚੱਲੀਏ ਲਾਸਟ ਤੇ।
ਇਹਨਾਂ ਦੀ ਬਿਜ਼ੀ ਲਾਈਫ ਹੈ ਨਾ ਇਹ ਆ ਚੀਜ਼ਾਂ ਰੱਖ ਨਹੀਂ ਸਕਦੇ।
ਹਾਂਜੀ, ਤਾਂ ਕਰਕੇ ਆ। ਸੋ ਇਹਦੇ ਅੰਦਰਲੇ ਪਾਸੇ ਤਾਂ ਕੁਛ ਜ਼ਿਆਦਾ ਹੈ ਨਹੀਂ, ਇਹੀ ਹੈ ਜਿੰਨਾ ਤੁਹਾਨੂੰ ਦਿਖਾਤਾ। ਤੇ ਬਾਹਰ ਬਲੂਬੈਰੀ ਦੇ ਖੇਤ ਹੈ, ਹੋਰ ਮਤਲਬ ਬਾਗ ਬੂਗ ਹੈ ਹਨਾ, ਜਿਵੇਂ ਤੁਹਾਨੂੰ ਦਿਖਾਇਆ ਸੀਗਾ। ਸੋ ਅਸੀਂ ਹੁਣ ਉਧਰ ਨੂੰ ਚੱਲਦੇ ਹਾਂ ਤੇ ਜਿਹੜੇ ਖੇਤੀਬਾੜੀ ਨਾਲ ਨਾਲ ਤੁਹਾਨੂੰ ਦਿਖਾ ਦਾਂਗੇ ਵੀ ਕਿਵੇਂ ਦਾ ਮਾਹੌਲ ਹੈ ਤੇ ਕਿਹੋ ਜਿਹਾ ਹੈਗਾ। ਤੇ ਨਾਲ ਹੀ ਆਪਣੇ ਬਾਈ ਆਉਂਦੇ ਆ ਜਿਹੜਾ ਤੁਹਾਨੂੰ ਦੱਸਿਆ ਸੀਗਾ, ਤੇ ਫਿਰ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ। ਜਿਹੜੇ ਹਿਸਾਬ ਦੀ ਨਾ ਇੱਥੇ ਗਰਮੀ ਪੈ ਰਹੀ ਹੈ, ਉਹ ਹਿਸਾਬ ਦਾ ਤਾਂ ਐਂ ਲੱਗਦਾ ਜਿਵੇਂ ਅਫਰੀਕਾ ਤੁਰੇ ਫਿਰਦੇ ਆ, ਜਰਮਨੀ ਨਹੀਂ।
ਜਮੀ ਸਹੀ ਆ, ਉੱਤੋਂ ਆਹ
ਐ ਤਿੱਖੀਆਂ ਧੁੱਪਾਂ, ਉੱਤੋਂ ਆਹ ਛੱਤਾਂ ਜੀਆਂ ਕਾਨਿਆਂ ਦੀਆਂ, ਪੂਰਾ ਸੂਰਜ ਜੋਬਨ ਤੇ ਰਹਿੰਦਾ ਹੈਗਾ। ਇਸ ਤਰ੍ਹਾਂ ਦਾ ਕੁਝ ਮਾਹੌਲ ਹੈ ਜੀ ਇਹਦਾ ਸਾਰੇ ਪਾਰਕ ਦਾ। ਦੇਖੋ,
ਪਸੀਨਾ ਆਇਆ ਪਿਆ ਰਣ ਜਿੰਦੇ ਨੂੰ ਪੂਰਾ ਰਿਪਨ, ਗਰਮੀ ਬਾਹਲੀ ਅੱਜ।
ਹਾਂ, ਆ ਇੱਥੇ ਜੀ ਸਾਹਮਣੇ ਨਾਲ ਹੀ ਰੈਸਟੋਰੈਂਟ ਵੀ ਹੈ ਕੁਝ ਖਾਣ ਪੀਣ ਦੇ ਲਈ, ਜੇ ਕੁਝ ਬੱਚਿਆਂ ਨਾਲ ਆਉਂਗੇ, ਸਮਾਨ ਸਮੂਨ ਲੈਣਾ ਤਾਂ ਉਹ ਇੱਥੇ ਲੈ ਸਕਦੇ ਹੋ। ਇਹ ਐਂਟਰੈਂਸ ਤੇ ਕਰਦੀ ਹੈ। ਤੇ ਹੁਣ ਆਪਾਂ ਬਾਹਰਲੇ ਪਾਸੇ ਨਿਕਲਦੇ ਹਾਂ। ਵਧੀਆ ਸੁਭਾਅ ਦੇ ਸੀ ਯਾਰ। Bye bye, thank you, ciao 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 ਕਹਿੰਦੇ ਆ ਬਈ। ਚੰਗਾ ਜੀ, safe journey, bye bye. Aunty ਵਧੀਆ ਸੀਗੇ, ਇਹਨਾਂ ਦਾ ਆਪਦਾ ਕੰਮ ਕਾਰ ਹੈ। ਚਾਓ ਚਾਓ। ਲਓ ਜੀ, ਆਪਣੇ ਮਿੱਤਰ ਨਾਲ ਮਿਲਾ ਦਈਏ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਇਹਨਾਂ ਦਾ ਬਾਈ ਨਾਮ ਹੈ ਰਿੱਕੀ, ਸਤਨਾਮ ਸਿੰਘ ਤੂਰ ਪੱਕਾ ਨਾਮ, ਤੇ ਇਹ ਨੇ ਆਪਣੇ ਜਗਰਾਉਂ ਕੋਲੋਂ, ਹਨਾ?
ਜੀ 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 ਭਾਜੀ।
ਕਿਹੜਾ ਪਿੰਡ ਹੈ?
ਢੋਲਣ।
ਢੋਲਣ, ਢੋਲਣ ਪਿੰਡ ਦੇ ਨੇ ਇਹ।
ਹਾਂਜੀ ਜੀ,
ਤੇ ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸਾਨੂੰ ਘੁਮਾਉਣ ਦੀ ਇੱਥੇ, ਤੇ ਇਹ ਆਪਾਂ ਨੂੰ ਘੁਮਾਉਣਗੇ, ਦਿਖਾਉਣਗੇ।
ਜ਼ਰੂਰ ਜੀ,
ਚੱਲੀਏ ਫਿਰ ਆਪਾਂ, ਆ ਜਾਓ।
ਚਲੋ ਜੀ।
ਬਾਈ ਜੀ ਕਹਿੰਦੇ ਵੀ ਹੁਣ ਆਪਾਂ ਇਹਨਾਂ ਦੇ ਖੇਤ ਵੀ ਦੇਖ ਸਕਦੇ ਹਾਂ, ਪਿਛਲੇ ਪਾਸੇ ਜਿਹੜੇ ਖੇਤ ਆ ਇਹਨਾਂ ਦੇ, ਥੋੜ੍ਹੇ ਜਿਹੇ ਤੁਹਾਨੂੰ ਉਹ ਦਿਖਾਉਣੇ ਆ। ਫਿਰ ਅਗਲਾ ਪਲਾਨ ਸਾਡਾ ਇੱਥੋਂ ਪਿੰਡਾਂ ਵੱਲ ਨਿਕਲਣ ਦਾ ਹੈ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਇਹਨਾਂ ਦਾ ਇਲਾਕਾ ਹੈ, ਕਹਿੰਦੇ ਪਿੰਡ ਪੁੰਡ ਤੁਹਾਨੂੰ ਲੈ ਕੇ ਚੱਲਦੇ ਆ, ਮਤਲਬ ਸਾਰੇ ਗੇੜੇ ਕੱਢਦੇ ਆ ਆਪਾਂ।
ਇਹ ਹੈਗਾ ਨਾਰਮਲ।
ਇੱਥੋਂ ਜੀ ਐਂਟਰੈਂਸ ਆਪਣੀ ਹੋਣ ਲੱਗੀ ਹੈ ਅੰਦਰ ਜਾਣ ਨੂੰ। ਆਹ ਡੱਚ 'ਚ ਕੁਝ ਲਿਖਿਆ ਹੋਇਆ ਹੈਗਾ, ਮੈਨੂੰ ਸਮਝ ਨਹੀਂ ਆਉਂਦੀ ਕੀ ਹੈ। ਤੇ ਬਾਈ ਜੀ ਨੂੰ ਹੋ ਗਏ ਇੱਥੇ 9.5 10 ਸਾਲ ਜਰਮਨ ਰਹਿੰਦੇ ਨੂੰ, ਇਹਨਾਂ ਨੂੰ ਪਤਾ ਉਹ ਇਹ ਦੱਸਣਗੇ ਆਪਾਂ ਨੂੰ। ਅੱਗੇ ਜਾ ਕੇ ਪੁੱਛਦੇ ਆ ਵੀ ਕੀ ਲਿਖਿਆ ਹੋਇਆ ਡੱਚ 'ਚ। ਤੇ ਆਹ ਇਹਨਾਂ ਦੀ ਦੁਕਾਨ ਹੈ ਜੀ, ਤੇ ਜਿੱਥੇ ਸਮਾਨ ਲੋਕ ਮਤਲਬ ਇੱਥੋਂ ਲੈ ਕੇ ਜਾਂਦੇ ਆ। ਚੱਲੀਏ ਖੁਸ਼ੀ ਅੱਗੇ। ਹੈਲੋ, ਚਾਓ। ਉਹ ਤੱਕ ਹੈ ਜੀ ਇਹ ਫਾਰਮ ਹੈ ਜਿਹੜਾ, ਤੇ ਆਪਾਂ ਹੁਣ ਇਹਦੇ ਨਾਲ ਦੇ ਬਾਹਰਲੇ ਪਾਸੇ ਆ ਗਏ ਤੇ ਖੇਤਾਂ 'ਚ ਹੈ ਬਿਲਕੁਲ। ਕਾਹਦੀ ਇਹ, ਕਿਹੜੀ ਇਹ ਕੋਈ ਰੈੱਡ ਬੈਰੀ ਹੈ?
ਹਾਂਜੀ, ਬੈਰੀਜ਼ ਨੇ।
ਬੈਰੀਜ਼ ਨੇ ਹਨਾ। ਤੇ ਮੈਂ ਤੁਹਾਨੂੰ ਦੱਸਦਾ, ਜਿਹੜੇ ਇਹੋ ਜਿਹੇ ਜਿਵੇਂ ਇਹ ਬਾਗ ਬਣੇ ਹੁੰਦੇ ਆ ਨਾ, ਤੇ ਬਾਹਰਲੇ ਦੇਸ਼ਾਂ 'ਚ ਇਹਨਾਂ ਕੋਲੇ ਟਾਈਮ ਨਹੀਂ ਹੁੰਦਾ ਵੀ ਇਹ ਆਪ ਤੋੜਨ, ਆਪ ਤੋੜ ਕੇ ਫਿਰ ਇਹ ਲੋਕਾਂ ਨੂੰ ਗਾਹਾਂ ਵੇਚਣ। ਇੰਨੀ ਸਿਰਦਰਦੀ ਨਹੀਂ ਲੈਂਦੇ ਜਿਵੇਂ ਆਪਣੇ ਕੱਦੂ, ਭਿੰਡੀਆਂ, ਤੋਰੀਆਂ ਲਾ ਕੇ, ਸਬਜ਼ੀਆਂ ਲਾ ਕੇ ਆਪਾਂ ਨੂੰ ਆਪ ਹੀ ਤੋੜ ਕੇ ਸੜਕਾਂ ਦੇ ਕਿਨਾਰੇ ਬਹਿ ਕੇ ਵੇਚਣੀ ਪੈਂਦੀ ਹੈ। ਜਿੰਨੇ ਵੀ ਫੋਰਨ ਕੰਟਰੀ ਹੈ ਨਾ, ਬਾਹਰਲੇ ਦੇਸ਼, ਇੱਥੇ ਬੰਦਾ ਆਪ ਆਉਂਦਾ, ਆਪੇ ਤੋੜਦਾ, ਕਿਉਂਕਿ ਉਹਦਾ ਕੰਮ ਹੈ, ਉਹਨੂੰ ਖਾਣ ਨੂੰ ਚਾਹੀਦਾ, ਆਪ ਤੋੜਦਾ ਉਹ, ਤੋੜ ਕੇ ਫਿਰ ਆਪ ਪੈਸੇ ਦੇ ਕੇ ਇੱਥੇ ਲੈ ਜਾਂਦਾ। ਇਹਨਾਂ ਦਾ ਇਕੱਲਾ ਬਾਗ ਲਾ ਕੇ ਰੱਖਦਾ ਇੱਥੇ। ਸਿਸਟਮ ਇਹ ਹਿਸਾਬ ਦਾ ਜੀ, ਬਿਜ਼ੀ ਲਾਈਫ ਹੈ ਹਰੇਕ ਦੀ, ਹੈ ਨਾ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਅੰਦਰਲੇ ਪਾਸਿਓਂ ਸਾਰਾ ਤੁਹਾਨੂੰ ਇਹ ਕੀ ਕੁਛ ਹੈ ਉਹ ਦਿਖਾ ਦਿੰਦੇ ਆ। ਇਹ ਅਸੀਂ ਬਿਲਕੁਲ ਹੁਣ ਅੰਦਰਲੇ ਪਾਸੇ ਖੇਤਾਂ 'ਚ ਆ ਗਏ ਬਾਗ ਦੇ। ਸਟ੍ਰਾਬੇਰੀ ਦਾ ਬਾਗ ਹੈ ਬਾਈ ਜੀ?
ਹਾਂਜੀ।
ਐਰਦਬੀਨ, ਮੈਂ ਤਾਂ ਡੱਚ ਐਰਦਬੀਅਰ, ਮੈਂ ਤਾਂ ਡੱਚ ਪੜ੍ਹਨੀ ਵੀ ਨਹੀਂ ਆਉਂਦੀ।
ਐਰਦਬੀਅਰ।
ਮੈਂ ਕਿਹਾ ਸਟ੍ਰਾਬੇਰੀ ਦਾ ਬਾਗ ਹੈ।
ਐਰਦਬੀਅਰ, ਹਾਂਜੀ।
ਅੱਛਾ
ਸਟ੍ਰਾਬੇਰੀ ਦਾ, ਬਲੂਬੇਰੀ ਦਾ ਆ।
ਅੱਛਾ ਜੀ, ਬਲੂਬੇਰੀ ਵੀ ਹੁੰਦੀ ਹੈ ਹਨਾ?
ਖੀਰੇ ਵਗੈਰਾ ਲੱਗੇ ਹੋਏ ਆ। ਬਲੂਬੇਰੀ ਵੀ, ਹਾਂਜੀ।
ਠੀਕ ਹੈ।
ਪਰ ਸਟ੍ਰਾਬੇਰੀ ਤਾਂ ਵੀਰੇ ਜਿੱਦਾਂ ਕਹਿ ਲਓ ਵੀ ਮਈ ਤੋਂ ਲੈ ਕੇ ਜੁਲਾਈ ਦੇ ਵਿੱਚ ਵਿੱਚ ਹੁੰਦੀ ਆ।
ਅੱਛਾ, ਉਦੋਂ ਬਾਅਦ 'ਚ ਨਹੀਂ ਹੁੰਦੀ।
ਉਸ ਤੋਂ ਬਾਅਦ ਬਹੁਤ ਰੇਅਰ ਚਾਂਸ ਆ।
ਅੱਛਾ, ਹੁਣ ਅਗਸਤ 'ਚ ਟੁੱਟ ਗਈ ਹੋਣੀ ਮਤਲਬ।
ਬਲੂਬੇਰੀ ਹੋਊਗੀ ਹੁਣ। ਜੀ, ਹੁਣ ਖਤਮ ਹੈ ਇੱਕ ਕਿਸਮ ਦਾ।
ਠੀਕ ਹੈ ਜੀ।
ਜੀ।
ਤੇ ਇਸ ਤੋਂ ਬਿਨਾਂ ਬਾਈ ਜੀ ਹੋਰ ਫਰੂਟ ਦੀਆਂ, ਇਹ ਸਾਰੀਆਂ ਫਰੂਟ ਦੀਆਂ ਫਸਲਾਂ ਇਹਨਾਂ ਦੀਆਂ?
ਇਹਨਾਂ ਦੇ ਤਕਰੀਬਨ ਫਰੂਟ ਦਾ ਹੀ ਆ ਜੀ, ਇਹਨਾਂ ਦਾ ਫਰੂਟ
ਇਹਨਾਂ ਦਾ ਫਰੂਟ ਦਾ। ਠੀਕ ਹੈ, ਇਹ ਤਾਂ ਜਿਵੇਂ ਲੋਕ ਤੋੜ ਕੇ ਲੈ ਕੇ ਜਾਂਦੇ, ਫਿਰ ਫਰੂਟ ਹੀ ਤੋੜਨ ਆਉਂਦੇ ਆ।
ਜੀ। ਹਾਂਜੀ, ਮੂਹਰੇ ਉੱਥੇ ਜਿਵੇਂ ਉਹ ਮੂਹਰੇ ਛੋਟਾ ਜਿਹਾ ਕੈਬਨ ਬਣਿਆ ਹੋਇਆ, ਉੱਥੇ ਪੇ ਕਰਕੇ ਉਹ ਬਾਕਸ ਲੈ ਲੈਂਦੇ ਆ ਆਪਦਾ।
ਆ ਵੀ ਉੱਥੇ ਪੇ ਕਰਕੇ ਲੈ ਜਾਂਦੇ ਆ।
ਹਾਂਜੀ, ਉਹਨੂੰ ਫੁੱਲ ਕਰਕੇ ਬਾਅਦ ਵਿੱਚ ਕੁਆਂਟੀਟੀ ਉਹਦੀ ਜੋਖ ਕੇ ਉਹ ਤੋਲ ਲੈਂਦੇ ਆ ਜੀ, ਫਿਰ ਪੈਸੇ ਦੇ ਦਿੰਦੇ ਆ।
ਹਾਂਜੀ ਹਾਂਜੀ, ਆ ਪੈਸੇ ਦੇ ਦਿੰਦੇ ਆ। ਇਹ ਨਾ ਜਿਹੜਾ ਬਾਗ ਹੈ, ਇਹਦਾ ਇੱਕ ਹੋਰ ਰੂਲ ਹੈ, ਉਹ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਅੰਦਰ ਆਉਣ ਦੀ ਟਿਕਟ ਕੋਈ ਨਹੀਂ, ਤੇ ਘੁੰਮ ਫਿਰੋ, ਜਿੰਨੇ ਮਰਜ਼ੀ ਖਾ ਲਓ, ਕਿਲੋ ਖਾ ਲਓ, 2 ਕਿਲੋ ਖਾ ਲਓ, ਭਾਵੇਂ ਪਸੇਰੀ ਖਾ ਜਾਓ, ਇੱਕ ਵੀ ਪੈਸਾ ਨਹੀਂ। ਪਰ ਜੇ ਤੁਸੀਂ ਬਾਗ ਤੋਂ ਬਾਹਰ ਲੈ ਕੇ ਨਿਕਲੋਗੇ, ਭਾਵੇਂ ਪਾਈਆ ਵੀ ਲੈ ਕੇ ਨਿਕਲੋਗੇ, ਉਹਦੇ ਫਿਰ ਪੈਸੇ ਦੇਣੇ।
ਤੇ ਲੋਕ ਇੱਥੇ ਆਉਂਦੇ ਆ, ਤੋੜਦੇ ਆ, ਬਸ ਖਾਂਦੇ ਆ। ਤੇ ਆਹੀ ਚੀਜ਼ਾਂ ਜੀ ਇੱਥੇ। ਤੇ ਅੰਦਰੋਂ ਤੋੜ ਕੇ ਜੋ ਮਰਜ਼ੀ ਖਾਈ ਜਾਓ। ਕਹਿੰਦੇ ਹੁੰਦੇ ਆ ਨਾ, ਖਾਣ ਨਾਲ ਕਹਿੰਦੇ ਕਿਹੜਾ ਘਟ ਜਾਂਦਾ। ਜਿਵੇਂ ਆਪਣੇ ਬੰਦਿਆਂ ਦੀ ਸੋਚ ਹੁੰਦੀ ਆ ਪੰਜਾਬੀਆਂ ਦੀ, ਗੋਰੇ ਵੀ ਐਂ ਸੋਚਦੇ, ਕਹਿੰਦੇ ਖਾਣ ਨਾਲ ਕਿਹੜਾ ਘਟ ਜਾਊਗਾ, ਪਰ ਜੇ ਲੈ ਕੇ ਜਾਣੀ ਆ ਫਿਰ ਪੈਸੇ ਦੇਣੇ ਪੈਣੇ ਆ। ਬੱਚਾ ਕੀ ਕਰੀ ਜਾਂਦਾ ਸਾਡਾ?
ਇਹਨੂੰ ਰਾਹਤ ਮਿਲ ਰਹੀ ਹੈ ਵੀ ਬੁੱਟਾਂ ਤੇ ਐਂ ਕਰ। ਹਾਂ। ਚਾਬੀਆਂ ਘਰੇ ਭੁੱਲ ਆਏ ਫਰੀਜ਼ ਵਾਲੀਆਂ ਜੀ।
ਬੁਰਰਾ ਬੁਰਰਾ ਕਰਦੀ ਹੋਈ ਜੀ, ਵਾਹ ਵਾਹ ਵਾਹ। ਇੱਥੇ ਕੁਛ ਇਹਨਾਂ ਦੇ ਬੰਦੇ ਵੀ ਰੱਖੇ ਹੋਏ ਆ ਮੈਨੂੰ ਲੱਗਦਾ, ਜਿਹੜੇ ਆ ਪਲਕਿੰਗ ਕਰਕੇ ਲਿਆਉਂਦੇ ਆ, ਆਹ ਸਮਾਨ ਤੋੜਦੇ ਆ। ਉਧਰ ਇਹ ਕਹਿੰਦੇ ਇੱਧਰ ਅਲਾਊਡ ਨਹੀਂ ਹੈਗਾ, ਇਦੂੰ ਗਾਹਾਂ ਜਾਣਾ। ਆ ਬਲੂਬੈਰੀ ਇੱਧਰ ਸੀਗੀ, ਮੈਨੂੰ ਐਂ ਸੀ ਤੁਹਾਨੂੰ ਸਾਰੀ ਬਲੂਬੈਰੀ ਦਿਖਾਉਂਦਾ। ਵੈਸੇ ਤਾਂ ਕੈਨੇਡਾ 'ਚ ਦੇਖੀ ਹੈ, ਤੇ ਕੈਨੇਡਾ 'ਚ ਬੈਰੀ ਦੇ ਵਾਧੂ ਬਾਗ ਹੀ ਬਾਗ ਹੈ ਪੂਰੇ ਕੈਨੇਡਾ 'ਚ। ਤੇ ਇੱਧਰਲੇ ਪਾਸੇ ਆ ਇਹਨਾਂ ਦਾ ਟਰੈਕਟਰ ਟਰੂਟਰ ਖੜੇ ਹੈਗੇ। ਇਹਦੇ ਬਈ ਢੋਂਦੇ ਆ ਜੀ ਸਮਾਨ ਇਹ?
ਹਾਂਜੀ।
ਅੱਛਾ, ਛੋਟ
ਜਿਹੜਾ ਇਹ ਆਪ ਮਾਰਕੀਟ ਵਗੈਰਾ ਨੂੰ ਭੇਜਦੇ ਆ।
ਹਾਂਜੀ।
ਉਹ ਤੋੜ ਕੇ ਇਹਦੇ ਵਿੱਚ ਜਿਵੇਂ ਲੈ ਕੇ ਗਾਂਹ ਜਾ ਕੇ ਢੋ ਕੇ ਮੂਹਰੇ ਪੈਕ ਕਰਕੇ ਭੇਜਦੇ ਮਾਰਕੀਟ ਵਿੱਚ।
ਅੱਛਾ, ਇਹ ਵੇਚਦੇ ਵੀ ਹੈ ਮਾਰਕੀਟ 'ਚ?
ਵੇਚਦੇ ਵੀ ਆ ਮਾਰਕੀਟ ਦੇ ਵਿੱਚ।
ਜਿਹਨੇ ਊਂ ਲੋਕਲ ਲੈ ਕੇ ਜਾਣੀ ਹੈ?
ਲੋਕਲ ਜਿਵੇਂ ਹੁਣ ਮੇਰੇ ਗੁਆਂਢ 'ਚ ਆ, ਮੈਂ ਲੈ ਕੇ ਜਾਣੀ ਆ।
ਹਾਂਜੀ।
ਜੇ ਮੇਰੇ ਕੋਲ ਟਾਈਮ ਹੈਗਾ ਜਦੋਂ ਮੈਂ ਆ ਕੇ ਫਰੈਸ਼ ਵੀ ਲੈ ਜਾਣੀ ਆ, ਜੇ ਨਹੀਂ ਹੈਗਾ ਤਾਂ ਮਾਰਕੀਟ 'ਚੋਂ ਖਰੀਦ ਲੈਣੀ ਆ।
ਫਿਰ ਮਾਰਕੀਟ ਤੇ ਇੱਥੇ ਰੇਟ ਦਾ ਫਰਕ ਹੈ, ਇੱਥੇ ਸਸਤੀ ਮਿਲਦੀ ਹੈ?
ਇੱਥੇ ਮਾਰਕੀਟ ਨਾਲੋਂ ਥੋੜ੍ਹੀ ਹੁੰਦੀ ਮਹਿੰਗੀ ਹੈ, ਪਰ ਕੁਆਲਿਟੀ ਤੁਹਾਨੂੰ ਵਧੀਆ ਮਿਲਦੀ। ਜਿਹੜੀ ਮਾਰਕੀਟ ਵਿੱਚ ਇਹ ਭੇਜਦੇ ਆ, ਉਹ ਥੋੜ੍ਹੀ ਕਹਿ ਲਓ ਵੀ ਜਿਵੇਂ ਖਸਤਾ ਹਾਲਤ ਦੇ ਵਿੱਚ ਹੋ ਜਾਵੇ।
ਠੀਕ ਹੈ।
ਉਵੇਂ ਹੋ ਜਾਂਦੀ ਹੈ।
ਇੱਥੇ ਚੱਜ ਦੀ ਭੇਜਦੇ ਆ।
ਮਤਲਬ
ਇੱਥੇ ਆਪ ਤੋੜੋਗੇ ਆਪਦੀ ਪਸੰਦ ਦੀ?
ਪਸੰਦ ਦੀ ਤੋੜਾਂਗੇ, ਉੱਥੇ ਕਹਿ ਲਓ ਵੀ ਮਿਕਸ ਮਟੀਰੀਅਲ ਜਾਂਦਾ।
ਤਾਂ ਕਰਕੇ ਮਹਿੰਗੀ ਮਹਿੰਗੀ ਪੈ ਇੱਥੇ ਮਹਿੰਗੀ ਹੈ, ਠੀਕ ਹੈ।
ਜੀ, ਇੱਥੇ ਮਹਿੰਗੀ ਤਾਂ।
ਇਸ ਤਰ੍ਹਾਂ ਦਾ ਜੀ ਕੁਛ ਮਾਹੌਲ। ਇਹ ਖੇਤੀਬਾੜੀ ਵਾਲੇ ਇਹਨਾਂ ਦੇ ਟਰੈਕਟਰ ਨੇ ਜੀ, ਟਰੈਕਟਰ ਇਹੋ ਜਿਹੇ ਰੱਖੇ ਹੋਏ ਆ। ਇਹਨੂੰ ਵੈਸੇ ਖੇਤੀਬਾੜੀ ਨਹੀਂ ਕਹਿੰਦੇ, ਬਾਗਬਾਨੀ ਨੂੰ ਮੈਨੂੰ ਲੱਗਦਾ ਕੁਛ ਹੋਰ ਕਹਿੰਦੇ ਹੁੰਦੇ ਆ। ਐਗਰੀਕਲਚਰ ਹੈ ਤੇ ਹਾਰਟੀਕਲਚਰ ਸ਼ਾਇਦ ਇਹੋ ਜਿਹਾ ਕੁਛ ਕਹਿੰਦੇ ਆ। ਆਹ ਇਹਨਾਂ ਦੇ, ਕਿਉਂਕਿ ਇਹਦੇ ਵਿੱਚ ਤੁਰ ਫਿਰ ਸਕੇ। ਬਹੁਤ ਲੰਬਾ ਚੌੜਾ ਬਾਗ ਹੈ, ਉਹ ਤੱਕ ਆ। ਤੁਹਾਨੂੰ ਗੇੜਾ ਦਵਾਉਣੇ ਜੀ ਤੁਰਦੇ ਤੁਰਦੇ ਅੱਗੇ ਹੌਲੀ ਹੌਲੀ ਆਪਾਂ। ਦੇਖੋ ਕਿੰਨੇ ਜਾਣੇ ਫਿਰਦੇ ਬਾਗਾਂ 'ਚ। ਗੋਰੇ ਥੋੜ੍ਹੇ ਜਿਹੇ ਫਰੈਸ਼ ਖਾਣ ਦੇ ਆਦੀ ਹੈ, ਮਹਿੰਗਾ ਸਸਤਾ ਨਹੀਂ ਦੇਖਣਾ ਹੁੰਦਾ ਇਹਨਾਂ ਨੇ, ਮੈਂ ਵਧੀਆ ਦੇਖਣਾ ਹੁੰਦਾ। ਕਿਉਂ ਬਾਈ ਜੀ?
ਹਾਂਜੀ।
ਵੀ ਕੁਆਲਿਟੀ ਟੌਪ ਕਿੱਥੇ ਮਿਲਦੀ ਹੈ।
ਹਾਂਜੀ ਹਾਂਜੀ, ਫਰੈਸ਼ ਚੀਜ਼ ਤੋਲਦੇ ਲੋਕ।
ਹਾਂਜੀ। ਆਹ ਦੇਖੋ, ਨਾਲੇ ਜਵਾਕਾਂ ਦਾ ਸੋਹਣਾ ਟਾਈਮ ਪਾਸ ਹੋ ਜਾਂਦਾ, ਕਹੀਆਂ ਕੁਹੀਆਂ ਚੱਕੀ ਫਿਰਦੇ ਆ, ਕਹੀਆਂ ਕੁਹੀਆਂ ਲੈ ਕੇ ਆਉਂਦੇ ਆ ਨਾਲ। ਤੇ ਅੰਦਰਲੇ ਪਾਸੇ ਆਹ ਵੀ ਖੇਤੀ ਹੁੰਦੀ ਹੈ ਜੀ ਦੂਜੀ, ਹੈ?
ਹਾਂਜੀ, ਇਹ ਜਿਵੇਂ ਟਮਾਟਰ ਹੋ ਗਏ ਇਹਨਾਂ ਦੇ, ਅੱਛਾ। ਖੀਰੇ ਹੋ ਗਏ ਲਾਏ ਹੋਏ ਆ।
ਲਓ ਤੁਹਾਨੂੰ ਦਿਖਾਉਂਦੇ ਆ ਜੀ ਅੰਦਰਲੇ ਪਾਸੇ ਥੋੜ੍ਹਾ ਜਿਹਾ। ਤੇ ਇਹ ਟਮਾਟਰ ਹੋ ਗਏ, ਇਹ ਵੀ ਲੋਕ ਲੈ ਕੇ ਜਾਂਦੇ ਬਾਈ ਜੀ?
ਹਾਂਜੀ, ਇਹ ਵੀ ਲੈ ਕੇ ਜਾਂਦੇ ਆ।
ਸਬਜ਼ੀਆਂ ਸੁਬਜ਼ੀਆਂ ਨੂੰ, ਹੈ?
ਹਾਂਜੀ, ਖੀਰੇ ਵੀ ਦੇਸੀ ਲੱਗੇ ਹੋਏ ਆ।
ਅੱਛਾ, ਦੇਸੀ ਖੀਰੇ।
ਨਹੀਂ ਹੈਗੇ, ਹਾਂਜੀ। ਠੀਕ ਹੈ। ਦੇਖੋ ਜਿਵੇਂ ਆਪਣੇ ਇੰਡੀਆ 'ਚ ਹੁੰਦੇ, ਉਹ ਸਾਈਜ਼ ਦੇ ਛੋਟੇ ਖੀਰੇ ਆ।
ਓਕੇ।
ਹਾਂਜੀ।
ਤੇ ਬਾਈ ਜੀ, ਇੱਥੇ ਹੋਰ ਇਸ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਫਸਲਾਂ ਹੁੰਦੀਆਂ ਜਰਮਨੀ 'ਚ? ਮਤਲਬ ਖੇਤੀਬਾੜੀ ਕਾਹਦੀ ਕਾਹਦੀ ਹੁੰਦੀ ਹੈ?
ਕਣਕ ਦੀ ਜਿਵੇਂ ਆਪਣੇ।
ਕਣਕ ਦੀ ਤਾਂ ਹੈਗੀ ਆ, ਉਹ ਕਣਕ ਤਾਂ ਸਭ ਤੋਂ ਮੇਨ 'ਚ ਆਉਂਦੀ ਹੈ, ਹਨਾ?
ਜੀ, ਕਣਕ ਹੈਗੀ ਆ ਜਿਵੇਂ, ਪਰ ਇੱਥੇ ਜਿਵੇਂ ਇੰਡੀਆ ਦੇ ਵਿੱਚ ਆਪਣੇ ਵਿਸਾਖੀ ਦੇ ਟਾਈਮ 'ਚ ਸ਼ੁਰੂ ਕਰ ਲੈਂਦੇ ਆ ਵਾਢੀ।
ਹਾਂਜੀ।
ਇੱਥੇ ਉਵੇਂ ਨਹੀਂ ਹੈਗਾ, ਇੱਥੇ ਕਹਿ ਲਓ ਵੀ ਇਹ ਬਰਫ਼ਾਂ ਦੇ ਵਿੱਚ ਲੁਕ ਜਾਣੀ ਜਦੋਂ ਇਹਨਾਂ ਨੇ ਬੀਜਣੀ ਆ।
ਠੀਕ ਹੈ।
ਜੀ, ਤੇ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਪਿਛਲੇ ਮਹੀਨੇ ਹੀ ਇਹਨਾਂ ਨੇ ਵਢਾਈ ਕੀਤੀ ਹੈ, ਜਿੰਨੀ ਕੀਤੀ ਆਪਣੀ।
ਜੁਲਾਈ 'ਚ ਜਾ ਕੇ ਵਾਢੀ ਹੁੰਦੀ ਹੈ।
ਹਾਂਜੀ।
ਠੀਕ ਹੈ, ਜੁਲਾਈ 'ਚ ਇੱਕੋ ਹੀ ਫਸਲ ਹੁੰਦੀ ਹੈ ਸਾਲ ਦੀ ਇੱਥੇ ਵੀ?
ਨਹੀਂ, ਇਹ ਜਿਵੇਂ ਇੱਕ ਮੱਕੀ ਵੀ ਲਾਉਂਦੇ ਆ ਇਹ।
ਅੱਛਾ।
ਸੂਰਜਮੁਖੀ ਵੀ ਤੁਹਾਨੂੰ ਲੱਭ ਜੂਗੀ।
ਸੂਰਜਮੁਖੀ ਦੇ ਵੀ ਖੇਤ ਹੈਗੇ।
ਸੂਰਜਮੁਖੀ ਦੇ ਵੀ ਮਿਲ
ਆਪਾਂ ਅੱਗੇ ਹੋਰ ਮਿਲ ਜਾਣਗੇ ਖੇਤ ਆਪਾਂ ਨੂੰ?
ਮੇਬੀ।
ਹਾਂ।
ਇੱਥੇ ਕਹਿ ਲਓ ਵੀ ਸਾਗ ਵੀ ਜੇ ਆ, ਸਾਨੂੰ ਮਾਰਕੀਟ ਤੋਂ ਲੈਣ ਦੀ ਲੋੜ ਨਹੀਂ।
ਅੱਛਾ।
ਕਈ ਏਰੀਆ ਐਦਾਂ ਦੇ ਆ ਜਿੱਥੇ ਖੇਤ ਹੈਗੇ, ਉੱਥੇ ਗੋਭੀ ਸਰੋਂ ਨਾਰਮਲੀ ਮਿਲ ਜਾਂਦੀ।
ਸਭ ਤੋਂ ਵੱਧ ਜਿਹੜੀ ਹੁੰਦੀ ਹੈ ਵੈਸੇ ਮਤਲਬ ਕਣਕ ਹੋ ਗਈ, ਮੱਕੀ ਹੋ ਗਈ।
ਜੀ, ਕਣਕ ਤੇ ਛੱਲੀਆਂ, ਮੱਕੀ।
ਕਣਕ, ਛੱਲੀਆਂ, ਮੱਕੀ, ਇਹੀ ਜ਼ਿਆਦਾ ਹੁੰਦੀ ਹੈ। ਠੀਕ ਹੈ ਜੀ।
ਇਹ ਹੋ ਜਾਂਦੀ ਹੈ।
ਹਰੇਕ ਦੇਸ਼ ਦਾ ਦੇਖ ਲਓ ਫਰਕ ਹੁੰਦਾ ਹੈਗਾ ਖੇਤੀਬਾੜੀ ਦਾ ਜਾਂ ਹੋਰ ਮਾਹੌਲ ਦਾ। ਕੈਨੇਡਾ 'ਚ ਟੋਟਲੀ ਫਾਰਮ ਵੀ ਆਪਣੇ ਬੰਦਿਆਂ ਕੋਲੇ ਆ, ਵੱਡੇ ਵੱਡੇ ਫਾਰਮ ਤੁਹਾਨੂੰ ਦਿਖਾਏ ਸੀਗੇ, 200-200 ਕਿੱਲੇ ਦੇ ਬਲੂਬੈਰੀ ਦੇ ਫਾਰਮ ਸੀਗੇ। ਤੇ ਬਾਕੀ ਆਪਣੇ ਤੁੜਾਈ ਵੀ ਆਪਣੇ ਬੰਦੇ ਕਰਦੇ ਆ ਤੇ ਬਜ਼ੁਰਗ ਜਿਹੜੇ ਆਪਣੇ ਕੋਈ ਵਿਜ਼ਟਰ ਵੀਜ਼ੇ ਤੇ ਗਏ ਆ ਹੋਰ, ਉਹੀ ਤੋੜੀ ਤੋੜੀ ਜਾਂਦੇ ਆ ਤੇ ਚਾਰ ਪੈਸੇ ਬਣਾ ਲਿਆਉਂਦੇ ਆ, ਨਾਲੇ ਟਿਕਟ ਟੁਕਟ ਦਾ ਖਰਚਾ ਨਿਕਲ ਜਾਂਦਾ ਹੈ ਨਾ। ਸੋ ਇਹੋ ਜਿਹਾ, ਪਰ ਇੱਥੇ ਗੋਰਿਆਂ ਦੀ ਆ ਬਸ, ਤੇ ਗੋਰੇ ਤੋੜਦੇ ਆ, ਗੋਰੇ ਖਾਣ ਖੂਣ ਨੂੰ ਲੈ ਕੇ ਜਾਂਦੇ ਹੈਗੇ ਜਿਹੜੀ ਇਹ ਬੈਰੀ ਹੈਗੀ। ਤੇ ਸਟ੍ਰਾਬੇਰੀ ਦੀ ਰੁੱਤ ਬਾਕੀ ਨਹੀਂ, ਤੁਹਾਨੂੰ ਸਟ੍ਰਾਬੇਰੀ ਵੀ ਦਿਖਾਉਂਦੇ। ਤੇ ਬਲੂਬੈਰੀ ਤਾਂ ਹਜੇ ਖੜੀ ਹੈਗੀ। ਪਿਛਲੇ ਸਾਲ ਅਸੀਂ ਵੀ ਜਦੋਂ ਕੈਨੇਡਾ ਗਏ ਸੀ, ਮੈਨੂੰ ਲੱਗਦਾ ਅਗਸਤ ਦੇ ਮਹੀਨੇ ਅਸੀਂ ਦੇਖੀ ਸੀ, ਅਗਸਤ ਦੇ ਮਹੀਨੇ, ਕਿਉਂਕਿ ਅਗਸਤ ਲਾਸਟ ਹੁੰਦਾ ਇਹਦਾ ਫਸਲ ਟੁੱਟਣ ਦਾ। ਸਤੰਬਰ 'ਚ ਫਿਰ ਮੀਂਹ ਮੂੰਹ ਚੱਲ ਪੈਣਗੇ, ਫਿਰ ਸਾਰੀ ਫਸਲ ਖਰਾਬ ਹੋ ਜਾਂਦੀ ਹੈਗੀ ਇਹ। ਆਹ ਮੱਕੀ ਆ ਗਈ ਜੀ, ਕੁੱਕੜੀਆਂ ਲੱਗੀਆਂ ਹੋਈਆਂ, ਕੁੱਕੜੀਆਂ ਤੋੜ ਕੇ ਲੈ ਜਾਓ। ਮੱਕੀ ਦਾ ਕੱਦ ਛੋਟਾ ਹੀ ਹੈ ਬਾਈ, ਕਿ ਇੰਨਾ ਕੁ ਰਹਿੰਦਾ ਜੀ ਇਹ?
ਨਹੀਂ, ਵਧ ਵੀ ਜਾਂਦੀ ਹੈ।
ਅੱਛਾ, ਵਧ ਵੀ ਜਾਂਦੀ ਹੈ।
ਵਧ ਵੀ ਜਾਂਦੀ ਹੈ।
ਹਾਂ ਹਾਂ, ਇਹਦੀ ਕਦੋਂ ਇਹਦਾ ਅਚਾਰ ਚੂਰ ਪਾਉਂਦੇ ਆ ਬਾਈ ਜੀ, ਇਹਦਾ ਕੀ ਕਰਦੇ?
ਪਸ਼ੂਆਂ ਵਾਸਤੇ ਇਹਨਾਂ ਦੇ।
ਗਾਵਾਂ ਗੂਵਾਂ ਨੂੰ?
ਗਾਵਾਂ ਵਾਸਤੇ। ਇਹ ਤੁਹਾਨੂੰ ਨਾਰਮਲ ਮੇਥੀ ਵੀ, ਜਿਵੇਂ ਆਪਾਂ ਮੇਥੇ ਕਹਿ ਲਓ ਇੰਡੀਆ ਰੋਟੀ ਵਾਲੇ, ਉਹ ਵੀ ਇੱਥੇ ਲੱਭ ਜਾਂਦੇ ਆ। ਜਿਨ੍ਹਾਂ ਦੇ ਕਹਿ ਲਓ ਵੀ ਬਾਵਰ ਬੋਲ ਦਿੰਦੇ ਇੱਥੇ ਕਿਸਾਨਾਂ ਨੂੰ, ਉਹਨਾਂ ਦੇ ਕਹਿ ਲਓ ਵੀ ਆਪਣੇ ਖੇਤ ਬੀਜੇ ਹੁੰਦੇ ਆ ਗਾਈਆਂ ਨੂੰ ਪਾਉਣ ਲਈ।
ਠੀਕ ਹੈ। ਮਤਲਬ ਜਿਹਦੇ ਕਿਸਾਨ ਕੋਲੇ ਆਪਦੀਆਂ ਗਾਈਆਂ ਰੱਖੀਆਂ, ਉਹੀ ਮੱਕੀ ਬੀਜਦਾ।
ਉਹਦੇ, ਹਾਂਜੀ, ਉਹਦੇ ਕੋਲ ਵੀ।
ਵੇਚਦੇ ਬੂਚਦੇ ਤਾਂ ਨਹੀਂ ਮੱਕੀ ਇਹ?
ਨਹੀਂ, ਇਹ ਚਾਰੇ ਵਾਸਤੇ ਹੀ ਹੈ ਨਾ।
ਅੱਛਾ, ਚਾਰੇ ਵਾਸਤੇ ਹੀ ਹੈ।
ਜੇ ਕੋਈ ਹੋਊਗਾ ਜਿਹਦੇ ਕੋਲ ਵੱਡਾ ਕਹਿ ਲਓ ਵੀ ਇੱਕ ਟੱਕ ਹੋਊਗਾ, ਉਹ ਵੇਚਦਾ ਹੋਊ, ਉਹ ਗੱਲ ਕਹਿ ਨਹੀਂ ਸਕਦੇ। ਪਰ ਨਾਰਮਲੀ ਜਿਨ੍ਹਾਂ ਕੋਲ ਆਪਦੀਆਂ ਹੈਗੀਆਂ ਇੱਥੇ ਗਾਈਆਂ ਵਗੈਰਾ, ਉਹਨਾਂ ਦੇ ਆਪਦੇ ਲਈ ਬੀਜੀ ਜਾਂਦੀ।
ਤੇ ਇਹਦੀ ਰੁੱਤ ਕੀ ਹੈ ਜੀ ਮੱਕੀ ਦੀ, ਇਹ ਕਦੋਂ ਵੱਢੀ ਜਾਣੀ ਹੈ?
ਬਸ ਹੁਣ ਥੋੜਾ ਜਿਹਾ ਹੀ ਆ, ਜਦੋਂ ਕਹਿ ਲਓ ਵੀ ਪੱਕਣ ਦੇ ਨੇੜੇ ਜੇ ਹੋਈ। ਅੱਛਾ। ਹਲੇ ਕਹਿ ਲਓ ਵੀ ਛੱਲੀਆਂ 'ਚ ਜਿਵੇਂ ਰਸਾ ਹੁੰਦਾ ਹਲੇ, ਹਾਂਜੀ, ਉਦੋਂ ਹੀ ਇਹਨਾਂ ਨੇ ਇਹਨੂੰ ਟੱਕ ਲਾ ਦੇਣਾ।
ਠੀਕ ਹੈ, ਠੀਕ ਹੈ, ਉਹਦੀ ਵਾਢਾ ਲਾ ਦੇਣਾ।
ਚਾਰੇ ਵਾਸਤੇ, ਹਾਂਜੀ।
Okay, okay, okay.
ਪੂਰੀ ਪੱਕਣ ਨਹੀਂ ਦਿੰਦੇ।
ਠੀਕ ਹੈ ਜੀ। ਤੇ ਉਹ ਅੱਗੇ ਤੁਹਾਨੂੰ ਦਿਖਾਉਣੇ ਜੀ, ਅੱਗੇ ਪਿੰਡ ਆ ਗਿਆ। ਉਹ ਪਿੰਡ ਹੈ ਜੀ, ਹੈ ਨਾ?
ਇਹ ਹਾਂਜੀ, ਪਿੰਡ ਹੈ।
ਉਹ ਅੱਗੇ ਇਹੋ ਜਿਹੇ ਪਿੰਡ ਹੈ ਜੀ। ਪਿੰਡ 'ਚ ਵੀ ਆਪਾਂ ਚੱਲਾਂਗੇ ਬਾਅਦ ਚੋਂ, ਆਹ ਖੇਤ ਘੁੰਮ ਕੇ ਨਾ ਸਾਰਾ ਫਿਰ ਤੁਹਾਨੂੰ ਪਿੰਡ ਦਾ ਗੇੜਾ ਦਵਾ ਕੇ ਲਿਆਉਣੇ ਵੀ ਪਿੰਡ ਇੱਥੇ ਕਿਵੇਂ ਦੇ ਹੈ। ਤੇ ਆਹਾ ਮੱਕੀ ਹੈ ਜੀ ਪੂਰੀ, ਦੂਰ ਤੱਕ ਖੇਤ ਆ ਮੈਨੂੰ ਲੱਗਦਾ, ਜਿੱਥੇ ਤੱਕ ਨਿਗਾਹ ਜਾਂਦੀ ਹੈਗੀ, ਇਹੋ ਜਿਹਾ ਮਾਹੌਲ ਹੈ।
ਲਓ ਜੀ, ਦਿਖਾ ਦਈਏ ਤੁਹਾਨੂੰ ਬੇਰੀਆਂ, ਕੈਨੇਡਾ ਵਾਲੀਆਂ ਬੇਰੀਆਂ। ਆਪਣੇ ਬੰਦੇ ਕਹਿੰਦੇ ਨਾ ਬੇਰੀਆਂ ਤੋੜਦਾ ਬੰਦਾ ਕੈਨੇਡਾ 'ਚ, ਤੇ ਆਹ ਹੁੰਦੀ ਹੈ ਬੇਰੀ। ਇਹ ਵੈਸੇ ਦਿਖਾਈਆਂ ਜੀ ਤੁਹਾਨੂੰ, ਇਹ ਬਲੂਬੇਰੀ ਐਂ ਟੁੱਟ ਜਾਂਦੀ ਹੈ ਜੀ। ਹੁਣ ਤਾਂ ਸਾਨੂੰ ਤੋੜਨੀ ਵੀ ਆ ਗਈ। ਇਹ ਫਲ ਵਧੀਆ ਚੱਕਿਆ ਹੋਇਆ ਹੈਗਾ ਤੇ ਇਹੋ ਜਿਹੀ ਹੁੰਦੀ ਹੈ। ਇਹਦੀ ਸਮੂਦੀ ਜੇ ਕਿਤੇ ਪੀਣ ਵਾਲੀ ਹੋਵੇ ਨਾ, ਮੈਂ ਰਾਜੇ ਬਾਈ ਦੇ ਘਰੇ ਪੀਤੀ ਸੀ, ਸ਼ਾਇਦ ਜੇ ਆਹ ਵੀਡੀਓ ਦੇਖਣਗੇ, ਜੋ ਰਾਜੇ ਬਾਈ ਦੇ ਫਾਰਮ ਤੇ ਗਏ ਸੀ ਨਾ, ਉਹਨਾਂ ਨੇ ਬਲੂਬੇਰੀ ਦੀ ਸਮੂਦੀ ਪਿਆਈ ਸੀਗੀ। ਉਹ ਮੈਨੂੰ ਉਮਰ ਭਰ ਲਈ ਯਾਦ ਬਣ ਗਈ ਮੇਰੀ, ਬਹੁਤ ਸਵਾਦ ਸੀ। ਇਹ ਇਹਦੀ ਬਣਾਈ ਸੀਗੀ। ਦੇਖੋ, ਪੂਰੇ ਬੰਦੇ ਲੱਗੇ ਹੋਏ ਆ ਤੋੜਨ, ਛਾਬੇ ਭਰਨ। ਦੇਖ ਕੇ ਨਾ ਫਰੈਸ਼ ਫਰੈਸ਼ ਲੈ ਕੇ ਜਾਣਗੇ। ਹੁਣ ਅਸੀਂ ਚੱਲੇ ਆਂ ਜੀ ਇਹ ਬਾਗ ਤੋਂ ਤੇ ਫਾਰਮ ਤੋਂ ਬਾਹਰਲੇ ਪਾਸੇ ਬਾਈ ਜੀ ਹੋਣਾਂ ਦੇ ਪਿੰਡ ਨੂੰ ਜਾਂਦੇ ਆਂ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਵੋਲਕਸਟੋਰਫ।
ਵੋਲਕਸਟੋਰਫ। ਬਾਕੀ ਮੈਨੂੰ ਨਾਮ ਨੂਮ ਘੱਟ ਹੀ ਲੈਣੇ ਆਉਂਦੇ ਆ ਤੇ ਡੋਇਚ ਲੈਂਗੁਏਜ ਦੇ, ਡੱਚ ਕਹਿੰਦਾ, ਡੋਇਚ ਕਹਿੰਦਾ, ਜਰਮਨ ਤੇ ਨਾ, ਜਰਮਨ ਥੋੜ੍ਹੀ ਜਿਹੀ ਔਖੀ ਹੈ ਨਾ ਡੋਇਚ, ਕਿ ਸੌਖੀ ਹੈ?
ਜਿੰਨਾ ਟਾਈਮ ਆਉਂਦੀ ਨਹੀਂ ਸੀ, ਉਦੋਂ ਔਖੀ ਸੀ।
ਬਾਈ ਜੀ ਹੋਣਾਂ ਤਾਂ ਸਿੱਖ ਲਈ, ਇੱਥੇ ਰਹਿੰਦਾ ਤੇ ਸਾਡਾ ਹਜੇ ਪਹਿਲਾ ਗੇੜਾ ਹੈ। ਤੇ ਕਿਉਂਕਿ ਕਈ ਇੱਥੇ ਪ੍ਰੋਨਾਂਸ ਹੋਰ ਹਿਸਾਬ ਨਾਲ ਕਰਦੇ ਆ, ਮੈਂ ਹੋਰ ਹਿਸਾਬ ਨਾਲ ਕਰਦਾ। ਜੀ। ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨਾ, ਬਾਅਦ ਚੋਂ ਨਹੀਂ ਮਾਈਂਡ ਕਰਦੇ ਵੀ ਨਾਂ ਨੀ ਲੈਣੇ ਆਉਂਦੇ। ਸੋ ਬਾਈ ਹੋਣਾਂ ਦਾ ਪਿੰਡ ਦੇਖਣਾ ਆਪਾਂ ਤੇ ਹੁਣ ਜਾਂਦੇ ਜਾਂਦੇ ਤੇ ਰਾਹ ਜਾਂਦੇ ਜਾਂਦੇ ਜੇ ਖੇਤ ਹੋਏ, ਖੇਤਾਂ 'ਚ ਆਪਾਂ ਖੜ੍ਹਦੇ ਆਂ ਤੇ ਫਿਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਆਂ। ਆ ਜੀ ਕਾਸੇ, ਕਾਸੇ ਮਾਅਨੇ ਵੀ ਪੈਸੇ ਦੇ ਦਿਓ। ਤੇ ਅਸੀਂ ਮੁੱਠੀ ਕੁ ਲਿਆਂਦੀ ਹੈਗੀ। ਅਸੀਂ ਆਖਿਆ ਬੇਈਮਾਨੀ ਕਾਹਨੂੰ ਕਰਨੀ ਆ, ਵੀ ਸੱਚ ਦੱਸੋ। ਤੇ ਵੀ ਅਸੀਂ ਲੈ ਕੇ ਆਏ। ਮੈਂ ਕਿਹਾ ਖੁਸ਼ੀ ਟੇਸਟ ਕਰ ਲਓ, ਜਵਾਕ ਕਰਕੇ ਪਹਿਲਾਂ ਬਾਹਰ ਆ ਗਏ ਸੀਗੇ। ਤੇ ਇੱਥੇ ਇਮਾਨਦਾਰੀ ਬਹੁਤ ਆ ਯਾਰ ਇਹਨਾਂ ਕੰਟਰੀ 'ਚ। ਬਾਈ, ਆਪਾਂ ਦੱਸਤਾ ਸੀ ਨਾ ਵੀ ਆਹ ਮੁੱਠੀ ਕੁ ਲਿਆਂਦੀ ਆ।
ਹਾਂਜੀ, ਮੈਂ ਦੱਸਤਾ।
ਹਾਂ, ਕੋਈ ਚੱਕਰ ਨਹੀਂ। ਮੈਂ ਕਿਹਾ ਇਹਨਾਂ ਦੇਸ਼ਾਂ 'ਚ ਇਮਾਨਦਾਰੀ ਬਹੁਤ ਆ, ਨਹੀਂ ਹੈ ਨਾ?
ਮੈਂ ਦੱਸਿਆ, ਮੈਂ ਕਿਹਾ ਲੈ ਜਾਈਏ ਕੁਛ, ਸਵਾਲ ਕਰਨਾ, ਕਹਿੰਦੇ ਨਹੀਂ।
ਜੇ ਆਪਾਂ ਐਂ ਹੀ ਲੈ ਜਾਂਦੇ, ਉਹਨੂੰ ਪਤਾ ਲੱਗਦਾ, ਫਿਰ ਉਹਨੇ ਮਾਈਂਡ ਕਰਨਾ ਸੀ ਵੀ ਨਾਲੇ ਦੱਸਿਆ ਨਹੀਂ। ਕਈ ਵਾਰੀ ਹੋ ਜਾਂਦਾ।
ਨਹੀਂ, ਆਪਣੀ ਬੇਇੱਜ਼ਤੀ ਦੀ ਟਾਈਪ ਹੋਣਾ ਸੀ, ਅਗਲੇ ਨੇ ਕਹਿਣਾ, ਇੱਕ ਤਾਂ ਫ੍ਰੀ ਚ ਖਾ ਕੇ ਗਏ, ਉੱਤੋਂ ਦੱਸ ਕੇ ਵੀ ਨਹੀਂ ਗਏ।
<laughs> ਸਹੀ ਗੱਲ ਹੈ। ਚਲੋ ਆ ਜਾਓ। ਖੁਸ਼ੀ ਅੰਦਰ ਨੇ? ਰਣਜੋਤ ਨਾ ਇਰੀਟੇਟ ਜਿਹੀ ਹੋਣ ਲੱਗੀ ਸੀ ਤੇ ਫਿਰ ਮੈਂ ਕਿਹਾ ਤੁਸੀਂ ਇੱਥੇ ਬਹਿ ਜਾਓ। ਆਹ ਫਾਰਮ ਬਹੁਤ ਸੋਹਣਾ ਸੀ ਯਾਰ, ਇਹੋ ਜਿਹੇ ਫਾਰਮ ਬਣੇ ਹੋਏ। ਬਾਈ, ਇਹ ਜਗ੍ਹਾ ਜਗ੍ਹਾ ਤੇ ਬਣੇ ਹੋਏ ਆ ਇਹੋ ਜਿਹੇ ਫਾਰਮ ਮਤਲਬ?
ਇਹ ਹਾਂਜੀ, ਤਕਰੀਬਨ ਕਹਿ ਲਓ ਵੀ ਜਿੱਥੇ ਚਾਰ ਪੰਜ ਪਿੰਡ ਇਕੱਠੇ ਹੋ ਜਾਂਦੇ ਆ। ਅੱਛਾ। ਉੱਥੇ ਜਿੱਥੇ ਕਹਿ ਲਓ ਵੀ ਆਹ ਬੇਰੀ ਗਾਰਡਨ ਟਾਈਪ ਕੁਛ ਹੋ ਗਿਆ।
ਇਹ ਸਾਰਾ ਪਿੰਡਾਂ ਵਾਲਾ ਹੈ, ਪਿੰਡਾਂ ਵਾਲਾ ਇਲਾਕਾ ਇਹ?
ਨਹੀਂ, ਪਿੰਡ ਨਹੀਂ ਕਹਿ ਸਕਦੇ। ਇੱਥੋਂ 2.5 ਕਿਲੋਮੀਟਰ ਤੇ ਇੱਕ ਸ਼ਹਿਰ ਆ, ਸ਼ਵਾਬਾਖ ਆ। ਹਾਂ। ਉਹਦੀ ਹੈਗੀ ਕੋਈ ਤਕਰੀਬਨ 40 ਤੋਂ 45 ਹਜ਼ਾਰ ਦੀ ਆਬਾਦੀ ਆ। ਅੱਛਾ। ਨਾਲ ਹੀ ਇੱਥੋਂ ਨਿਊਨਬਰਗ ਆ, ਨਿਊਨਬਰਗ ਹੋਣਾ ਇੱਥੋਂ ਕੋਈ ਤਕਰੀਬਨ 10 ਤੋਂ 12 ਕਿਲੋਮੀਟਰ।
ਨਿਊਨਬਰਗ?
ਨਿਊਨਬਰਗ ਦੀ ਹੱਦ ਇੱਥੋਂ ਕਹਿ ਲਓ ਵੀ 1.5 ਕਿਲੋਮੀਟਰ ਤੋਂ ਸ਼ੁਰੂ ਆ।
ਅੱਛਾ, ਵੈਸੇ ਪਿੰਡ ਹੈਗੇ ਨੇ ਨੇੜੇ ਤੇੜੇ?
ਹਾਂਜੀ, ਇਹਦੇ ਸੱਜੇ ਖੱਬੇ ਬਾਕੀ ਸਾਰੇ ਪਿੰਡ ਆ।
ਓਕੇ, ਸਾਰੇ ਪਿੰਡ ਆ। ਜੀ। ਠੀਕ ਆ, ਚਲੋ ਜੀ।
ایہہ آ گئی ساڈی رنجن دی ਬੱਗੀ۔ ਬੱਗੀ ਸਾਡੀ ਰਣਜਨ ਦੀ ਗੱਡੀ 'ਚ ਰੱਖ ਦਈਏ ਤੇ ਫੇਰ ਨਿਕਲਦੇ ਆਂ। ਇਹ ਜਰਮਨ ਵਾਲੀ ਬੱਗੀ ਅੱਜ ਟਰਾਈ ਕੀਤੀ ਅਸੀਂ, ਇਹਦੇ ਨਾਲ ਦੀ ਨਵੀਂ ਲੈਣੀ ਆ ਹੁਣ। ਇਹ ਇਕੱਠੀ ਕੁੱਠੀ ਫੋਲਡ ਵਧੀਆ ਹੋ ਜਾਂਦੀ ਹੈ ਤੇ ਘੱਟ ਸਪੇਸ ਘੱਟ ਰੋਕਦੀ ਹੈ, ਜਹਾਜ਼ 'ਚ ਵੀ ਘੱਟ ਰੋਕਦੀ ਹੈ।
ਬੰਪੀ ਵੀ ਘੱਟ ਕਰਦੀ ਹੈ।
ਤੇ ਬੁੜਕਦੀ ਵੀ ਘੱਟ ਹੈ ਇਹ ਥਾਵਾਂ ਤੇ।
ਆਪਣੀ ਇੰਡੀਆ
ਤੇ ਸਾਡੇ ਇੰਡੀਆ ਤੋਂ ਲਈ ਸੀ ਵੈਸੇ ਬੱਗੀ ਅਸੀਂ। ਇੱਥੇ ਵੀ ਬਾਈ ਬੱਗੀ ਬੋਲਦੇ ਆ?
ਨਹੀਂ, ਇੱਥੇ ਬੋਲਦੇ ਆ Kinderwagen।
ਕਿੰਡਰਵਾਗਨ, ਕਿੰਡਰ?
Wagen।
Dutch ਦੇ ਵਿੱਚ ਹੈ।
Wagen, ਹਾਂਜੀ, Kinder ਬੋਲ ਦਿੰਦੇ ਜਿਵੇਂ ਬੱਚੇ।
ਕਿੰਡਰ ਤਾਂ ਛੋਟੇ ਜਵਾਕ ਨੂੰ, ਹਾਂ।
Wagen ਬੋਲ ਦਿੰਦੇ ਆ।
ਵਾਗਨ ਉਹਦੀ ਗੱਡੀ, ਮਤਲਬ ਛੋਟੇ ਬੱਚੇ ਦੀ ਗੱਡੀ।
ਜੀ, ਜਿਵੇਂ ਆਹ ਬ੍ਰਾਂਡ ਆ ਫੋਲਕਸਵਾਗਨ।
ਹਾਂ।
ਫੋਲਕਸਵਾਗਨ, ਉਹ ਵਾਗਨ ਦਾ ਮਤਲਬ ਕਾਰ ਹੋ ਗਿਆ ਜਾਂ ਕਿੱਦਾਂ ਗੱਡੀ ਹੋ ਗਈ, ਕਹਿਣ ਦਾ ਮਤਲਬ।
ਅੱਛਾ, ਵਾਗਨ ਡੱਚ ਦੇ ਵਿੱਚ ਗੱਡੀ ਨੂੰ ਬੋਲਦੇ ਆ?
ਜੀ, ਗੱਡੀ।
ਫੋਕਸ?
ਫੋਲਕਸ, ਫੋਲਕਸ, ਫੋਲਕਸ ਹੈ। ਆਪਾਂ ਇੰਡੀਆ ਦੇ ਵਿੱਚ ਵੀ ਮੈਂ ਦੇਖਿਆ ਬਾਕਸ ਬੋਲਦੇ ਆ।
ਇੰਡੀਆ ਦਾ ਬਾਕਸ ਬੋਲਦੇ ਆ।
ਇਹਦਾ ਅਸਲੀ ਨਾਂ ਹੈਗਾ ਫੋਲਕਸਵਾਗਨ।
ਹਾਂ।
ਫੋਲਕਸ ਦਾ ਮਤਲਬ ਪੀਪਲ, ਵਾਗਨ ਦਾ ਮਤਲਬ
ਫੋਲਕਸ ਦਾ ਮਤਲਬ ਪੀਪਲ, ਵਾਗਨ ਗੱਡੀ।
ਜੀ।
ਲੋਕਾਂ ਦੀ ਗੱਡੀ।
ਜੀ। ਅੱਛਾ। ਬ੍ਰਾਂਡ ਦਾ ਅਸਲੀ ਨਾਂ ਇਹ।
ਬ੍ਰਾਂਡ ਦਾ ਅਸਲੀ ਨਾਂ ਇਹ।
ਪੀਪਲਾਂ ਦੀ ਗੱਡੀ।
ਇਹ ਸਾਡੀ ਰਣਜਿੰਦ ਦੀ ਗੱਡੀ। ਉਹ ਇੰਗਲੈਂਡ ਤੋਂ ਅਸੀਂ ਸਿੱਖਿਆ, ਇੰਗਲੈਂਡ 'ਚ ਬੱਗੀ ਬੋਲਦੇ ਇਹਨੂੰ। ਚੱਲ ਖੁਸ਼ੀ ਰੱਖੀ। ਹਾਂਜੀ, ਇਕੱਠੀ ਕਰਾਂ ਮੈਂ।
ਪਾਪਾ ਤੋਂ ਪੁੱਤ ਦਵਾਈ ਲਵਾਉਣੀ ਆ।
ਇਹ ਅਸੀਂ ਪਹੁੰਚ ਗਏ ਜੀ ਫਰੈਂਚ ਪੀਜ਼ਾ ਸਰਵਿਸ। ਇਹ ਆਪਣੇ ਭਾਜੀ ਹੋਣਾਂ ਦਾ। ਇੱਥੇ ਪੀਜ਼ੇ ਜਿੰਨੇ ਆ ਸਾਰੇ ਪੰਜਾਬੀਆਂ ਨੇ ਦੱਬੇ ਹੋਏ ਆ। ਹੋਰ ਠੀਕ ਠਾਕ ਹੋ ਜੀ?
ਹਾਂ, ਬਸ ਠੀਕ ਠਾਕ।
ਇਹ ਬਾਈ ਰਿੱਕੀ ਦੇ ਜੀ ਇਨ-ਲਾਜ਼ ਨੇ ਤੇ ਸਹੁਰਾ ਸਾਹਿਬ ਪੰਜਾਬੀ ਚ ਕਹਿ ਸਕਦੇ ਆ, ਇਹਨਾਂ ਕੋਲੇ ਆਏ ਆ ਹਨਾ। ਹੋਰ ਕੰਮ ਕਾਰ ਵਧੀਆ?
ਬਹੁਤ ਵਧੀਆ।
ਸਿਹਤ ਤਕੜੀ?
ਠੀਕ ਠਾਕ।
ਚਲੋ, ਇਹਨਾਂ ਕੋਲੇ ਬਹਿੰਦੇ ਆ ਜੀ ਹੁਣ ਤੇ ਖਾਂਦੇ ਪੀਂਦੇ ਆ। ਤੇ ਕਿੰਨੇ ਚ ਆਪਣਾ ਆਏ ਹੋ ਜੀ ਤੁਸੀਂ? ਇਹ ਵੀ ਪੁਰਾਣੇ ਬੰਦੇ ਆ ਜੀ, ਦੱਸਦਾ ਮੈਂ।
91 ਚ।
91 ਚ?
ਹਾਂਜੀ, ਹਾਂਜੀ।
25, 10, 35 ਸਾਲ ਵਾਂਗੂ ਹੋ ਚੱਲੇ ਆ ਨਾ ਜਰਮਨ ਚ।
ਹਾਂਜੀ, ਹਾਂਜੀ।
35 ਸਾਲ ਹੋ ਗਏ ਜੀ ਇਹਨਾਂ ਨੂੰ ਜਰਮਨ ਚ।
ਹਾਂਜੀ।
ਤੁਹਾਡੇ ਤੋਂ ਵੀ ਪਹਿਲਾਂ ਦੇ ਬੰਦੇ ਬੈਠੇ ਆ?
ਹਾਂਜੀ, ਸਾਤੋਂ ਵੀ ਪਹਿਲਾਂ ਦੇ ਬੈਠੇ ਆ ਜੀ।
ਠੀਕ ਹੈ, ਜਰਮਨ ਚ ਪੰਜਾਬੀ ਫਿਰ ਵਾਹਵਾ ਪੁਰਾਣੇ ਆ ਜਰਮਨ ਚ।
ਹਾਂਜੀ।
ਹੈ ਨਾ?
ਸਾਤੋਂ ਵੀ 10-15 ਸਾਲ ਪਹਿਲਾਂ ਆਏ।
50 ਸਾਲ ਦਾ ਇਤਿਹਾਸ ਹੈਗਾ ਜਰਮਨ।
ਹੈਗਾ ਜੀ, ਹੈਗਾ, ਹੈਗਾ।
ਕੰਮ ਕਾਰ ਸਾਰਿਆਂ ਦੀ ਆ ਹੈ ਨਾ?
ਕੰਮ ਕਾਰ ਸਾਰਿਆਂ ਦੇ ਇਦਾਂ ਦੇ ਆ।
ਇਹ ਤੁਹਾਨੂੰ ਜੀ ਜਿਵੇਂ ਦਿਖਾਉਂਦੇ ਆਏ ਆ ਨਾ, ਪੀਜ਼ਿਆਂ ਦਾ, ਹੋਰ ਰੈਸਟੋਰੈਂਟ ਲਾਈਨ 'ਚ ਹੀ ਸਾਰਿਆਂ ਦਾ ਟੋਟਲ ਤੁਹਾਨੂੰ ਕੰਮ ਇਹੀ ਮਿਲੂਗਾ। ਅੰਦਰ ਬੈਠਦੇ ਆ, ਚਲੀਏ ਜੀ ਅੰਦਰ?
ਹਾਂਜੀ, ਹਾਂਜੀ।
ਚਲੋ ਅੰਦਰ ਬੈਠਦੇ ਆ ਜੀ, ਗੱਲਾਂ ਬਾਤਾਂ ਕਰਦੇ ਆ। ਚਲੋ ਰਿੱਕੀ ਬਾਈ, ਸਹੁਰਿਆਂ ਦੇ ਆ ਗਏ ਆਪਾਂ। ਕਿਹੜਾ ਜੀ? ਆਹ?
ਇਹ ਵੀ ਸਵਾਦ ਆ।
ਚਲੋ ਫਿਰ ਇਹ ਟਰਾਈ ਕਰ ਲੈਂਦੇ ਆਂ ਅੱਜ, ਜੇ ਇਹ ਸਵਾਦ ਆ ਤੁਹਾਡੇ ਕਹੇ ਤੇ। ਇਹ ਕਹਿੰਦੇ ਜੀ ਤੁਰਕੀਆਂ ਦਾ ਇਹ, ਮੈਂ ਤਾਂ ਕਦੇ ਪੀਤਾ ਨਹੀਂ। ਆਹ ਹੁੰਦਾ ਜੀ। ਅੱਛਾ, ਇਹ ਕਹਿੰਦੇ ਸੀ ਯੂ ਤੇ ਕੁਛ ਕਹਿ ਨਹੀਂ ਰਹੇ ਸੀ ਤੁਸੀਂ ਯੂ ਤੇ? ਨਹੀਂ, ਉਹ ਘੁੰਮਣ ਵਾਲਾ ਕਹਿੰਦੇ ਸੀ ਤੁਸੀਂ। ਹਾਂ, ਚਲੋ ਆਪਾਂ ਗੱਲ ਚੱਲਦੀ ਸੀ ਆਪਣੀ। ਇੱਕ ਕਿਚਨ ਆ ਗਈ ਜੀ ਇੱਥੇ, ਕਹਿੰਦੇ ਪੀਜ਼ੇ ਐਂ ਬਣਾਉਂਦੇ ਆ ਤੇ
ਆਹ ਵੇਲ ਕੇ ਦਿਖਾਓ।
ਹਾਂਜੀ।
ਹਾਂ, ਵੇਲ ਕੇ।
ਇਹ ਆਪਣੇ ਮੁੰਡੇ ਵੀ ਸਾਰੇ ਆਪਣੇ ਆ, ਕੰਮ ਕਾਰ ਵੀ ਆਪਣੇ ਆ। ਉਹ ਦੇਖੋ ਬਣੀ ਜਾਂਦਾ ਕਿਚਨ। ਅੱਛਾ, ਮਸ਼ੀਨ ਨਾਲ ਹੀ ਵੇਲਣਾ ਹੈ, ਪੇੜਾ ਰੱਖ ਦੇਣਾ।
ਆਹ ਦੇਖੋ ਵੇਲਣ ਆਪਣੇ।
ਆਪਾਂ ਤਾਂ ਕਦੇ
ਚਾਹੇ ਤੇ ਛੇ ਵੇਲ ਲਓ।
ਅੱਛਾ, ਜਿੰਨਾ ਮਰਜ਼ੀ ਲੰਬਾ ਲੰਬਾ ਜਿਵੇਂ ਮਰਜ਼ੀ ਕਰ ਲਓ।
ਇੱਕ ਵਾਰੀ ਛੇ ਵੇਲ ਲੈਂਦੇ।
ਅੱਛਾ, ਇਹ ਤੋਂ ਬਾਅਦ ਜੀ ਓਵਨ ਚ ਲੱਗ ਜਾਂਦਾ ਹੈ। ਅੱਛਾ, ਆਹ ਸਮਾਨ ਸਮੂਨ ਪਾ ਦਿਓ ਹੈਂ। ਆਹ ਦੇਖੋ, ਪੀਜ਼ਾ ਹੀ ਪੀਜ਼ਾ ਉੱਪਰ। ਤੇ ਫੇਰ ਇਹਦੇ ਬਾਅਦ ਚ ਓਵਨ ਚ ਲਾ ਦਿਓ।
ਆਹ ਪਨੀਰ ਪੈਂਦਾ, ਪੀਜ਼ਾ ਬਣ ਗਿਆ ਤੁਹਾਡਾ।
ਅੱਛਾ, ਇਹ ਪੀਜ਼ਾ ਤਿਆਰ ਹੋ ਜਾਂਦਾ ਤਾਂ ਐਦਾਂ ਤਿਆਰ ਕਰਦੇ ਆ ਜੀ। ਆਪਣੇ ਵਾਲਾ?
ਆਪਣੇ ਵਾਲਾ।
ਚਲੋ ਫਿਰ ਦੇੜੀ ਹੈ। ਖੁਸ਼ਬੂ ਤਾਂ ਬੜੀ ਵਧੀਆ ਆ ਰਹੀ ਹੈ, ਬਾਕੀ ਟੇਸਟ ਕਰਕੇ ਦੱਸਦੇ ਆ। ਤੇ ਨਾਲ ਹੀ ਤੁਹਾਨੂੰ ਦੱਸਦਾ, ਡੋਮੀਨੋਜ਼ ਵਗੈਰਾ ਤਾਂ ਨਾ ਜਿਹੜਾ ਆਪਾਂ ਇੰਡੀਆ ਖਾਂਦੇ ਆ, ਉੱਥੇ ਤਾਂ ਪੰਜ ਚਾਰ ਪ੍ਰਕਾਰ ਦਾ ਮੈਨਿਊ ਹੁੰਦਾ ਹੈ। ਇਹ ਕਹਿੰਦੇ 87 ਪ੍ਰਕਾਰ ਦੇ ਪੀਜ਼ੇ ਬਣਾਉਂਦਾ, 87, 87, 87। ਮੈਨੂੰ ਤਾਂ ਜਦੋਂ ਮੈਨਿਊ ਇਹਨਾਂ ਨੇ ਕਿਹਾ ਕਿਹੜਾ ਖਾਣਾ, ਮੈਂ ਕਿਹਾ ਜੇ ਤੁਹਾਡੇ ਤੇ ਹੁਣ ਜਿਹੜਾ ਹੈਗਾ ਖਵਾ ਦਿਓ। 87 ਪ੍ਰਕਾਰ ਦੇ। ਪੰਜਾਬੀਆਂ ਨੇ ਪੂਰੇ ਛਾਏ ਹੋਏ ਆ ਪੰਜਾਬੀ ਇੱਥੇ।